ਲਓ ਵੀ ਮੇਮਣਾ ਦੇਖੋ ਬਈ ਚੰਗਾ। ਇਹ ਤੋਂ ਛੱਡੀਆਂ ਨੇ ਇਹ ਬੱਕਰੀਆਂ ਤੇ ਛੱਡਿਆ ਹੁਣ?
ਹਾਂਜੀ ਹਾਂਜੀ, ਇਹ ਤੋਂ 4 3 4 ਬੱਕਰੀਆਂ ਤੋਂ ਕ੍ਰਾਸ ਆ, ਇਹਦੇ ਵੀ ਬੱਚੇ ਆ ਗਏ।
ਅੱਛਾ, ਇਹਦੇ ਵੀ ਆ ਗਏ।
ਹਾਂਜੀ।
ਠੀਕ ਹੈ। ਇਹਦੇ ਕਿੰਨੇ ਬੱਚੇ ਆਏ ਨੇ ਬਾਈ?
ਇਹਦੇ ਬੱਚੇ ਤਿੰਨ ਬੱਚੇ ਆ ਜੀ।
ਤਿੰਨ ਬੱਚੇ ਇਹਦੇ ਆ ਗਏ।
ਹਾਂ,
ਇਹ ਬੱਕਰੀਆਂ ਕਿੰਨੇ ਕਿੰਨੇ ਮੇਮਣੇ ਦੇ ਦਿੰਦੀਆਂ ਨੇ ਬਾਈ?
ਆਪਣੀਆਂ ਬਾਈ ਜਿਹੜੀਆਂ ਐਤਕੀ ਸੂਈਆਂ ਨੇ, ਦੋ ਬੱਕਰੀਆਂ ਦਾ ਤਿੰਨ ਤਿੰਨ ਦਿੱਤੇ ਆ ਤੇ ਵਿੱਚ ਦੋ ਦੋ ਦਿੱਤੇ ਆ ਜੀ।
ਹੂੰ। ਅੱਛਾ, ਵਿੱਚ ਦੋ ਦੋ ਹੈ।
ਹਾਂਜੀ, ਜ਼ਿਆਦਾ ਪੱਠੇ ਦਿੱਤੀਆਂ।
ਠੀਕ ਹੈ। ਹਾਂ।
ਆਪਣੇ ਕੋਲੇ ਹਜੇ ਸਮਝ ਲਓ ਵੀ 9-10 ਮੇਮਣਿਆਂ ਚੋਂ ਇੱਕ ਬੱਕਰੀ ਆ, ਸਾਰੀਆਂ ਪੱਠੇ ਹੀ ਆ ਟੋਟਲ।
ਹੂੰ। ਠੀਕ ਹੈ। ਤੇ ਜਿਹੜਾ ਆ ਮੇਮਣਾ ਬਾਈ ਕਰੀ ਇੱਧਰ ਨੂੰ।
ਇਹ ਮੇਮਣਾ ਬਾਈ ਆਪਾਂ ਲੈਤਾ ਸੀਗਾ, ਇਹ ਬਾਈ ਆਪਾਂ ਸੀਰੇਗਾ ਤੋਂ ਲੈਤਾ ਜੀ, ਬਸਤਗੜਾਂ ਤੋਂ, 20-25 ਦਿਨ ਦਾ ਬੱਚਾ ਆਪਾਂ ਉਹਨਾਂ ਤੋਂ।
ਠੀਕ ਹੈ। ਹਾਂ, ਹੁਣ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਬਾਈ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ ਹੈ।
ਹਾਂਜੀ ਹਾਂਜੀ, ਹਾਈਟ ਹੈਗੀ ਆ ਜੀ।
ਹਾਈਟ ਹੋ 38 ਇੰਚ ਇਹਦੀ ਹੈ ਨਾ? ਠੀਕ। ਕੰਨਾਂ ਦਾ ਬਈ ਲੈਂਥ ਪੂਰੀ ਹੈ ਇਹਦੀ ਹੈ ਨਾ?
ਹਾਂ ਹਾਂ, ਬਾਕੀ ਇਹ ਮਾਣੂ ਕੇ ਸੰਧਾਂ ਤੋਂ ਤੇ ਮੈਨੂੰ ਕੰਮ ਸੀਗਾ, ਇਹ ਆਪਣਾ ਭਾਣਜਾ ਹੀ ਲੈ ਕੇ ਗਿਆ ਸੀਗਾ ਜੀ ਕੰਪੀਟੀਸ਼ਨ ਤੇ, ਤੀਜੇ ਨੰਬਰ ਤੇ ਲਾ ਕੇ ਆਇਆ।
ਵਧੀਆ। ਹੂੰ। ਠੀਕ ਹੈ। ਇਹ ਤੀਜੇ ਤੇ ਆਇਆ ਸੀਗਾ।
ਹਾਂਜੀ ਹਾਂਜੀ, ਉੱਥੋਂ ਤੀਜੇ ਤੇ ਆਇਆ ਸੀਗਾ।
ਠੀਕ ਹੈ ਬਈ, ਕੁਆਲਿਟੀ ਦੱਸਦੀ ਆ ਵੀ ਨੰਬਰ ਚ ਆਉਣ ਵਾਲਾ ਹੈਗਾ ਸੀਗਾ ਬੱਚਾ ਹਨਾ।
ਹਾਂਜੀ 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 ਹਾਂਜੀ।
ਇਹ ਤੋਂ ਤਾਂ ਨਹੀਂ ਹਜੇ ਰਿਜ਼ਲਟ ਛੱਡਿਆ ਇਹਨੂੰ?
ਨਹੀਂ ਨਹੀਂ, ਇਹਨੂੰ ਨਹੀਂ ਛੱਡਣਾ ਜੀ, ਹਜੇ ਨਹੀਂ ਛੱਡਣਾ।
ਅੱਛਾ, ਇਹਦੀ ਹਾਈਟ ਕਰਾ ਕੇ ਵੀ ਫਿਰ।
ਹਾਂਜੀ, ਹਜੇ ਇਹਨੂੰ ਮਤਲਬ ਆਪਣੇ ਕੋਲ ਵੱਡਾ ਬੱਕਰਾ ਹੈਗਾ, ਉਹ ਹੈਗਾ, ਇਹਨੂੰ ਤਾਂ ਹਜੇ ਸਾਲ ਰੋਕ ਕੇ ਹੀ ਰੱਖਣਾ।
ਹੂੰ। ਇੱਕ ਸਾਲ ਰੋਕ ਕੇ ਰੱਖੋਗੇ?
ਹਾਂਜੀ,
ਉਹ ਵੇਚ ਦੀ ਇੱਕ ਅੱਧੀ ਬੱਕਰੀ ਕਰਾ ਕੇ ਦੇਖੋਗੇ ਵੀ ਕਿਵੇਂ?
ਇੱਕ ਕਰਾਵਾਂਗੇ ਜੀ, ਰਿਜ਼ਲਟ ਲਵਾਂਗੇ ਤਾਂ ਚੰਗਾ ਹੀ ਪਾਉਣਾ ਜੀ ਰਿਜ਼ਲਟ, ਇਹਨੇ ਮਾੜਾ ਨਹੀਂ ਪਾਉਂਦਾ।
ਠੀਕ ਹੈ।
ਤੁਹਾਨੂੰ ਪਤਾ ਹੀ ਆ, ਉਹ ਬੱਕਰਿਆਂ ਦਾ ਵੀ ਸੋਹਣਾ ਰਿਜ਼ਲਟ ਆਇਆ ਆਪਣੇ ਕੋਲੇ।
ਹੂੰ। ਉਹਨਾਂ ਦਾ ਵੀ ਸੋਹਣਾ ਆਇਆ ਹਨਾ।
ਹਾਂਜੀ।
ਤੇ ਇੱਧਰ ਆ ਗਈਆਂ ਬਾਈ ਪੱਠਾਂ ਇਹਨਾਂ ਬਾਈਆਂ ਦੀਆਂ। ਇਹ ਪੋਰਸ਼ਨ ਪੱਠਾਂ ਦਾ ਹੈਗਾ। ਕਿੰਨੀਆਂ ਪੱਠਾਂ ਨੇ ਬਾਈ ਆਹ?
ਇਹ ਬਾਈ 11 ਪੱਠਾ ਆਪਣੀਆਂ।
ਅੱਛਾ, ਇਹ ਇਹੀ ਬੱਕਰੀਆਂ ਦੀਆਂ ਨੇ?
ਹਾਂਜੀ। ਨਹੀਂ, ਇਹ ਬੱਕਰੀਆਂ ਇਹਨਾਂ ਦੀਆਂ ਬਾਈ, ਬੱਕਰੇ ਉਹ ਆਪਾਂ ਪਿਛਲੀ ਵਾਰੀ ਜਿਹੜਾ ਡੱਬਾ ਬੱਕਰਾ ਤੁਹਾਨੂੰ ਪਹਿਲਾਂ ਕਿਹਾ ਸੀਗਾ, ਉਹ ਬੱਕਰੇ ਆਪਾਂ ਵੇਚਤੇ ਸੀਗੇ ਦੋਨੇ ਤਿੰਨੀ।
ਹਾਂ ਹਾਂ। ਅੱਛਾ, ਉਹ ਵੇਚਤੇ, ਇਹ ਉਹਨਾਂ ਦੇ ਵਿੱਚੋਂ ਨੇ।
ਹਾਂਜੀ, ਉਹਨਾਂ ਦੀਆਂ ਇਹ। ਹਾਂਜੀ।
ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ ਪੱਠਾਂ?
ਇਹ ਬਾਈ ਹੋ ਗਈਆਂ 6-6 ਮਹੀਨਿਆਂ ਦੀਆਂ।
6-6 ਮਹੀਨਿਆਂ ਦੀਆਂ ਹੋ ਗਈਆਂ।
ਹਾਂਜੀ।
ਠੀਕ ਹੈ। ਤੇ ਬਾਈ ਦੁੱਧ ਕਿੰਨਾ ਟਾਈਮ ਪਿਆ ਆ ਫਿਰ ਇਹਨਾਂ ਨੂੰ?
ਦੁੱਧ ਤਾਂ ਬਾਈ ਆਪਾਂ ਚੋਇਆ ਹੀ ਨਹੀਂ ਕਿਤੇ ਸਾਰਾ।
ਅੱਛਾ, ਚੋਈ ਨਹੀਂ, ਇਹੀ ਪੀਂਦੀਆਂ ਨੇ?
ਹਾਂ, ਹੁਣ ਵੀ ਮੇਮਣੀ ਪੀਂਦੇ ਆ ਦੁੱਧ, ਆਪਾਂ ਕਦੇ ਚੋਇਆ ਨਹੀਂ, ਬੱਚੇ ਚੁੰਗਦੇ ਆ।
ਠੀਕ ਹੈ। ਬੱਚੇ ਚੁੰਗਦੇ ਆ।
ਹਾਂਜੀ ਹਾਂਜੀ।
ਪਰ ਦੁੱਧ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਈ ਇਹਨਾਂ ਨੂੰ?
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਕਦੇ ਵੀ ਆਪਣਾ ਮਾਲਕ ਦੀ ਕਿਰਪਾ ਨਾਲ ਕੀ ਕਹਿਣਾ, ਇੱਕ ਅੱਧਾ ਮੇਮਣਾ ਹੋਇਆ ਵੀ ਨਹੀਂ, ਆਪਣਾ ਕਦੇ ਕੋਈ ਮੇਮਣੇ ਨੂੰ ਕੋਈ ਦਿੱਕਤ ਨਹੀਂ ਆਈ ਬਿਲਕੁਲ।
ਹੂੰ। ਅੱਛਾ, ਠੀਕ ਆ। ਸੂਆ ਕਿਹੜੇ ਟਾਈਮ ਲੈਂਦੇ ਹੋ ਫਿਰ ਬੱਕਰੀਆਂ ਤੋਂ ਤੁਸੀਂ?
ਸੂਆ ਜੀ, ਇੱਕ ਤਾਂ ਆਪਣੀਆਂ ਬੱਕਰੀਆਂ ਹੁਣ ਸ਼ੁਰੂ ਹੋ ਗਈਆਂ ਸੀਗੀਆਂ, ਆਹ 9ਵੇਂ ਮਹੀਨੇ ਸੂਈਆਂ ਨੇ।
ਹਾਂ। ਠੀਕ ਹੈ।
ਇਸ ਤੋਂ ਬਾਅਦ ਅਸੀਂ ਤੀਜੇ ਮਹੀਨੇ ਦੀ 14-15 ਤਰੀਕ ਨੂੰ ਫੇਰ ਸਵਾਵਾਂਗੇ ਬੱਕਰੀਆਂ।
ਤੀਜੇ ਮਹੀਨੇ ਦੀ।
ਹਾਂਜੀ, ਮੇਨ ਸਾਡਾ ਇਹੀ ਆ ਜੇ ਨਹੀਂ ਪਟੱਕੇ।
ਠੀਕ। ਦੋ ਸੂਏ ਲੈਂਦੇ ਹੋ ਸਾਲ 'ਚ?
ਹਾਂ, ਦੋ ਇਹ ਰੁੱਤ ਹੁੰਦੀ ਆ ਵੀਰੇ, ਪਤਾ ਕੀ ਆ, ਜ਼ਿਆਦਾ ਠੰਡ ਮੌਸਮ ਦੇ ਅਕੋਰਡਿੰਗ ਬੱਚੇ ਲੈਣੇ ਚਾਹੀਦੇ ਨੇ, ਬੱਚੇ ਜ਼ਿਆਦਾ ਮਰ ਜਾਂਦੇ ਆ ਫਿਰ, ਦਿੱਕਤ ਜ਼ਿਆਦਾ ਆਉਂਦੀ ਆ ਇਹ ਚੀਜ਼ ਦੀ।
ਹੂੰ। ਠੀਕ ਹੈ। ਹੂੰ ਹੂੰ।
ਖਾਸ ਕਰਕੇ ਜਿਹੜੇ ਨਵੇਂ ਫਾਰਮਰ ਆ ਉਹਨਾਂ ਨੂੰ ਇਹ ਧਿਆਨ ਰੱਖਣ ਵਾਲੀ ਗੱਲ ਆ ਵੀ ਜ਼ਿਆਦਾ ਠੰਡ 'ਚ ਬੱਚੇ ਪਾਲਣੇ ਬਹੁਤ ਔਖੇ ਆ ਜੀ।
ਠੀਕ ਹੈ। ਤੇ ਹੁਣ ਆਪਾਂ ਬੱਕਰੀਆਂ ਕਿੰਨੀ ਚੱਲੀਏ ਬਾਈ ਜਿਹੜੀਆਂ ਸੂਈਆਂ ਹੋਈਆਂ ਨੇ?
ਹਾਂਜੀ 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 ਹਾਂਜੀ।
ਤੇ ਇੱਧਰ ਨੇ ਬਾਈ ਬੱਕਰੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਕੁਛ ਇਹਨਾਂ 'ਚ ਸੂਈਆਂ ਹੋਈਆਂ ਨੇ ਤੇ ਬਾਕੀ ਗੱਭਣ ਨੇ ਹਨਾ ਬਾਈ?
ਆਹ ਦੇਖੋ ਜੀ ਆਪਣੀ, ਲੈ ਗਹਿਰੀ ਆ ਫੜੀ ਆ। ਹਾਂ, ਆਪਣੇ ਕੋਲ ਤਾਂ ਦੇਖ ਬਾਈ, ਤੁਹਾਨੂੰ ਦਿਖਾਉਣੇ ਆ। ਆਹ ਗਹਿਰੀ ਪੱਠ ਫੜੀ ਪਹਿਲੀ।
ਲਓ ਵੀ ਬਾਹਰ ਹੀ ਕੱਢ ਲਓ ਬਾਈ, ਉਰੇ ਦਿਖਾਉਣੀਆਂ ਸੌਖੀਆਂ ਹੋ ਜਾਣਗੀਆਂ ਨਾ।
ਆਹ ਜਿਹੜੀਆਂ ਤਿੰਨੇ ਪੱਠਾਂ ਬਾਈ ਆਪਣੀਆਂ ਇੱਕ ਬੱਕਰੀ ਦੀਆਂ, ਇੱਕ ਸੂਏ ਦੀਆਂ, ਤਿੰਨੇ ਪੱਠਾਂ।
ਹਾਂ, ਇੱਕ ਸੂਏ ਦੀਆਂ ਤਿੰਨੇ।
ਆਹ ਦੇਖ ਲਓ।
ਠੀਕ ਹੈ। ਤਿੰਨ ਤਿੰਨ ਮੇਮਣੇ ਦਿੰਦੀਆਂ ਸੀ ਜਿਹੜੀਆਂ?
ਹਾਂ, ਜਿਹੜੀਆਂ ਤਿੰਨ ਤਿੰਨ ਤਿੰਨੇ ਪੱਠਾਂ ਇਕੱਠੀਆਂ ਦਿੱਤੀਆਂ ਵੀਆਂ।
ਅੱਛਾ,
ਇਹ ਇੱਕ ਲਾਲ ਬੱਕਰੀ ਦੀਆਂ ਆਪਣੀ ਵੱਡੀ ਦੀਆਂ।
ਵੱਡੀ ਦੀਆਂ।
ਹਾਂਜੀ।
ਉਹ ਹੁਣ ਵੀ ਤਿੰਨ ਦਿੰਦੀ ਆ?
ਨਹੀਂ, ਉਹ ਕਦੇ ਦੋ ਦੇ ਦਿੰਦੀ ਆ, ਕਦੇ ਤਿੰਨ ਦੇ ਦਿੰਦੀ ਆ, ਪੱਕਾ ਨਹੀਂ ਹੈਗਾ।
ਇਹ ਹੁਣ ਗੱਭਣ ਨੇ?
ਇਹ ਗੱਭਣਾ, ਹਾਂਜੀ ਤਿੰਨੇ।
ਕਿੰਨੇ ਕਿੰਨੇ ਟਾਈਮ ਦੀਆਂ ਬਾਈ?
ਇਹ ਪੱਠਾਂ ਬਾਈ ਆਪਣੀਆਂ 3-3 ਮਹੀਨੇ ਦੀਆਂ ਗੱਭਣਾ।
3-3 ਮਹੀਨੇ ਦੀ ਨੇ।
ਹਾਂਜੀ
ਆ ਬਾਈ ਲੋਹੇ ਨਾਗਰੇ ਜੇ ਕਲਰ ਚ ਆ ਗਈ ਆ, ਡੱਬੇ ਚ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਨਾਂ ਦੀ ਮਾਂ ਲੋਹੀ ਆ?
ਇਹਨਾਂ ਦੀ ਮਾਂ ਉਹ ਲਾਲ ਵੱਡੀ ਬਈ ਨਾਗਰੀ।
ਲਾਲ ਵੱਡੀ ਬੱਠ ਨਾਗਰੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਬਾਈ ਕ੍ਰਾਸ ਫਿਰ ਉਹ ਕਿਹੜੇ ਬੱਕਰੇ ਤੋਂ ਆ?
ਇਹ ਕ੍ਰਾਸ ਬਈ ਆਪਣੇ ਵੱਡੇ ਤੋਂ ਆ।
ਵੱਡੇ ਬੱਕਰੇ ਦਾ 44 ਇੰਚ ਦਾ ਦਿਖਾਇਆ,
ਹਾਂਜੀ ਹਾਂਜੀ, ਉਹ ਜਿਹੜਾ ਪਿਸਟਲ ਤੋਂ ਆ, ਵੱਡੇ ਤੋਂ।
ਪਿਸਟਲ ਆ ਉਹਦਾ ਨਾਂ ਹੈ।
ਹਾਂਜੀ।
ਠੀਕ ਹੈ। ਮੂੰਹ ਮੱਥੇ ਦੇਖੋ ਬਾਈ ਤੁਸੀਂ ਬੱਕਰੀਆਂ ਦੇ। ਇਹ ਪੱਠਾਂ ਇਹਨਾਂ ਦੇ ਘਰ ਦੀਆਂ ਨੇ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ ਨੇ ਉਹ ਬੱਕਰੀਆਂ ਤੋਂ। ਜਿਹੜੇ ਤਿੰਨ ਬੱਕਰੀਆਂ ਲਿਆਂਦੀਆਂ ਸੀ ਇਹਨਾਂ ਨੇ, ਉਹੀ ਫਾਰਮ ਚਲਾਈ ਜਾਂਦੀਆਂ ਨੇ ਇਹ ਸਾਰਾ। ਕਿੰਨੇ ਨਗ ਹੋ ਗਏ ਟੋਟਲ?
ਟੋਟਲ ਹੁਣ ਬਈ ਜਾਵੜੇ ਆਪਾਂ 30 ਕੁ ਦੀ ਗਿਣਤੀ ਤੇ ਆ ਵੱਡਿਆਂ ਤੇ।
ਠੀਕ ਹੈ।
ਹਾਂ, ਵੱਡਿਆਂ 30 ਤੇ ਵਗ ਗਏ, ਹੁਣ 40 ਮੇਰੇ ਹਿਸਾਬ ਨਾਲ 50 ਤੇ ਵਗ ਜਾਂਗੇ।
ਕਿਤੇ ਐਂ ਮਨ ਜਾਂਦਾ ਨਹੀਂ ਹੁੰਦਾ ਵੀ ਛੱਡ ਦਈਏ ਕੰਮ?
ਨਹੀਂ ਨਹੀਂ, ਹੁਣ ਬਾਈ ਕਾਹਦੀ ਖਾਤਰ ਛੱਡਣਾ, ਹੁਣ ਤਾਂ ਸਾਰਾ ਕੁਝ ਸਿੱਖ ਲਿਆ।
ਅੱਛਾ, ਠੀਕ ਹੈ।
ਹੁਣ ਜਿਹੜੇ ਧੱਕੇ ਖਾਣੇ ਸੀ ਉਹ ਤਾਂ ਖਾ ਲਏ ਆਪਾਂ।
ਹੂੰ
ਬਰੀਡ ਬਾਰੇ ਆਪਾਂ ਨੂੰ ਪਹਿਲਾਂ ਘੱਟ ਜਾਣਕਾਰੀ ਸੀਗੀ, ਪੁੱਛਦੇ ਹੁੰਦੇ ਸੀ ਕਿ ਕੋਈ ਸੱਚ ਨਹੀਂ ਸੀ ਦੱਸਦਾ, ਜਿਹੜੀ ਚੰਗੀ ਚੀਜ਼ ਨੂੰ ਮਾੜੀ ਕਹਿੰਦਾ ਸੀ, ਮਾੜੀ ਨੂੰ ਚੰਗੀ ਕਹਿੰਦਾ ਸੀ।
ਹੂੰ ਠੀਕ ਹੈ।
ਇਹ ਵੱਡੀ ਪ੍ਰੋਬਲਮ ਆਉਂਦੀ ਆ, ਜੇ ਤੁਹਾਡੇ ਕੋਲੇ ਚੰਗੀ ਚੀਜ਼ ਆ ਉਹਨੂੰ ਮਾੜੀ ਕਹੂ, ਦੂਜੀ ਨੂੰ ਚੰਗੀ ਕਹੂ।
ਤੇ ਤੇ ਜਿਵੇਂ ਬਾਈ ਵਿੱਚ ਬੰਦੇ ਫੇਲ ਹੋ ਗਏ ਨਾ, ਉਹ ਕਹਿ ਦਿੰਦੇ ਆ ਵੀ ਕਿੱਤਾ ਮਾੜਾ ਬੱਕਰੀਆਂ ਵਾਲਾ।
ਹਾਂਜੀ। ਨਹੀਂ, ਕਿੱਤਾ ਨਹੀਂ ਮਾੜਾ ਬਾਈ, ਉਹ ਬੰਦੇ ਦੇ ਆਪ ਦੇ ਤੇ ਡਿਪੈਂਡ ਕਰਦਾ।
ਹੂੰ
ਤੁਸੀਂ ਇਹਨੂੰ ਪੜੋ, ਜਦੋਂ ਆਪਾਂ ਕਿਸੇ ਦੇ ਸਿਰ ਤੇ ਚੱਲਾਂਗੇ ਨਾ ਫਿਰ ਉਹ ਮਾੜਾ ਹੀ ਬਣ ਜਾਂਦਾ।
ਠੀਕ ਹੈ।
ਇਹ ਚੀਜ਼ ਮੇਨ ਆ,
ਵੀ ਪਹਿਲਾਂ ਆਪ ਵਿੱਚ ਵੜੋ,
ਵਿੱਚ ਆਪਾਂ ਨੂੰ ਆਪ ਨੂੰ ਫੁੱਲ ਜਾਣਕਾਰੀ ਹੋਣੀ ਚਾਹੀਦੀ ਹੈ।
ਬੱਕਰੀਆਂ ਲਿਆਉਣ ਤੋਂ ਪਹਿਲਾਂ ਉਹ ਧੱਕੇ ਖਾਵੋ ਹੈਂ ਜਾ ਕੇ,
ਹਾਂਜੀ ਹਾਂਜੀ ਹਾਂਜੀ, ਉਹ ਖਾਣੇ ਚਾਹੀਦੇ ਆ।
ਉਹ ਜ਼ਰੂਰੀ ਆ, ਫਿਰ ਬਾਅਦ ਚ ਨਹੀਂ ਧੱਕੇ ਪੈਂਦੇ ਹਨਾ।
ਹਾਂਜੀ ਹਾਂਜੀ। ਉਹ ਫੜ ਲਿਆ ਗਰੀ, ਉਹ ਲਈ, ਉਹ ਫੜ ਕੇ ਲਿਆ ਰੋਸੀ ਵਾਲੇ ਤੋਂ ਉਹ ਜੋ।
ਨਹੀਂ ਤੇ ਫਿਰ ਘਰ ਦੇ ਵੀ ਧੱਕੇ ਮਾਰਦੇ ਜਦੋਂ ਬੰਦਾ ਫੇਲ ਹੁੰਦਾ, ਤੇ ਲੋਕ ਵੀ ਹੱਸਦੇ ਆ ਫਿਰ ਹਨਾ ਬਾਈ।
ਹਾਂ ਹਾਂ ਬਈ, ਹੱਸਦੇ ਆ। ਹੁਣ ਸਾਡੇ ਨਾਲ ਵੀ ਇਹੀ ਕੰਮ ਹੋਣਾ ਸੀ, ਪੰਗਾ ਤਾਂ ਅਸੀਂ ਲੈ ਲਿਆ, ਅਗਲਾ ਕਹੂ ਡਾਕਟਰ ਬੰਦਾ ਸੀ, ਇਹ ਵੀ ਫੇਲ ਹੋ ਗਿਆ।
ਹੂੰ ਹੂੰ ਹਾਂ ਹਾਂ
ਮੇਨ ਚੀਜ਼ ਹੈ, ਹੁਣ ਅਸੀਂ ਇਹਨੂੰ ਪੜ੍ਹਿਆ, ਹੁਣ ਕੋਈ ਬਈ ਸੱਚ ਦੱਸਦਾ ਹੀ ਨਹੀਂ ਹੈਗਾ, ਹਰੇਕ ਨੇ ਪੁੱਠੀ ਗੱਲ ਦੱਸਣੀ ਆ, ਚਾਹੇ ਕਿਸੇ ਦੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ।
ਹਾਂ, ਸਹੀ ਗੱਲ ਆ। ਠੀਕ ਹੈ, ਸਹੀ ਗੱਲ ਆ। ਆ ਖੋਲੀ ਕੈਰੀ।
ਖੋਲ ਗੈਰੀ ਖੋਲ। ਹਾਂ, ਇਹ ਵੀ ਬਾਈ ਗੱਭਣ 3-3 ਮਹੀਨੇ ਦੀ ਆ, ਆਪਣੀ ਡੱਬੀ ਬੱਕਰੀ ਦੀ ਆ,
ਇਹ ਬੱਕਰੀਆਂ ਕਦੋਂ ਸੂਣਗੀਆਂ ਬਾਈ ਹੁਣ ਜਿਹੜੀਆਂ ਗੱਭਣ? ਹੂੰ
ਆਹ ਕਾਲੀ ਬੱਕਰੀ ਦੀ ਆ।
ਇਹ ਕਾਲੀ ਬੱਕਰੀ ਦੀਆਂ।
ਹਾਂਜੀ ਹਾਂਜੀ।
ਠੀਕ ਹੈ। ਲਓ ਬਾਈ ਮੇਮਣੀਆਂ ਬਾਈ ਦੀਆਂ ਚੰਗੀਆਂ ਨੇ ਯਾਰ ਜਿਹੜੀਆਂ ਤਿਆਰ ਕਰੀ ਜਾਂਦਾ ਹੁਣ। ਤੇ ਬਾਈ ਇਹਨਾਂ ਨੂੰ ਫਿਰ ਉਹ ਜਿਵੇਂ ਮੈਡੀਕਲ ਦੇ ਵਿੱਚ ਤਾਂ ਨਹੀਂ ਕੁਛ ਦਿੰਦੇ ਜ਼ਿਆਦਾਤਰ?
ਨਹੀਂ, ਮੈਡੀਕਲ 'ਚ ਜ਼ਿਆਦਾ ਨਹੀਂ ਜੀ ਅਸੀਂ ਇੰਨਾ, ਅਸੀਂ ਤਾਂ ਬਸ ਜਿਹੜਾ ਮਨ ਕਰੇ ਨਾਰਮਲ ਖੁਰਾਕ, ਬਾਜਵੀਂ ਖੁਰਾਕ, ਨਾਰਮਲ ਖੁਰਾਕ, ਜ਼ਿਆਦਾ ਧੱਕਾ ਨਹੀਂ ਹੈਗਾ ਵੀ ਇੱਕ ਦਿਨ ਵੱਧ ਪਾ ਦਿਓ, ਇੱਕ ਦਿਨ ਘੱਟ ਪਾ ਦਿਓ, ਦਿੱਕਤ ਹੀ ਆਉਣੀ ਆ।
ਨਾਰਮਲ ਖੁਰਾਕ ਤੇ ਵੀ ਬਾਹਲਾ ਖਰਚ ਨਹੀਂ ਕਰਦੇ। ਠੀਕ ਹੈ।
ਬਾਜਵੀਂ ਖੁਰਾਕ ਇਹਨਾਂ ਦੀ, ਬਾਜਵੀਂ ਰੱਖਦੇ ਆ ਜੀ ਜਮੀ ਨਾ ਬਾਹਲਾ ਖਰਚੀ ਵਿੱਚ ਕਹਿੰਦਾ ਜੀ, ਚੌਕਰ ਖੋਲਤਾ, ਦਾਣੇ ਖੋਲ, ਤੈਨੂੰ ਬਚੂਗਾ ਕੀ?
ਵੀ ਵਾਜਵੀਂ ਖੁਰਾਕ ਰੱਖੋ, ਵੀ ਬਾਹਲਾ ਖਰਚ ਨਹੀਂ ਕਰਦੇ ਇਹਨਾਂ ਤੇ। ਹਾਂ,
ਜਿਹਦਾ ਤਾਂ ਕੰਮ ਚੱਲਿਆ ਵਾ, ਵਿਕਦਿਆ ਤਾਂ ਖੋਲ ਦੂ, ਦੂਜਾ ਕਿੱਥੋਂ ਖੋਲ ਦੂਗਾ?
ਸਹੀ ਗੱਲ ਆ।
ਉਹਦਾ ਹੁਣ ਵਿੱਚ ਕਹਿਣਗੇ ਮੱਝ ਦੇ ਦੁੱਧ 7-8 ਕਿਲੋ ਕਹਿੰਦੇ ਕਟਰੂ ਨੂੰ ਸਾਰਾ ਛੱਡ ਦਿਓ, ਉਹ ਦਾਣਾ ਕਿੱਥੋਂ ਪਾਊਗਾ?
ਹੂੰ, ਸਹੀ ਗੱਲ ਆ।
ਇਹ ਚੀਜ਼ਾਂ ਵੀ ਦੇਖੋ ਨਾ ਵੀ ਦਿਖਾਵੇ ਬਈ ਪੰਪ ਆ, ਉਹ ਕਿੰਨੇ ਮਰਜ਼ੀ ਮਾਰੀ ਜਾਓ, ਮੈਂ ਮਾਰ ਦਿੰਨਾ।
ਵੀ ਵਿੱਚ ਲੋਕ ਆ ਦਿਖਾਵੇ ਦੇ ਮਾਰੀ। ਹਾਂ ਹਾਂ। ਹੂੰ।
ਖਰਚਾ ਅੱਜ ਕੱਲ ਆਪਾਂ ਕਿੱਤਾ ਕਰਦੇ ਕਿਉਂ ਆ, ਕਮਾਈ ਕਰਕੇ ਕਰਦੇ ਆ।
ਵੀ ਕਮਾਈ ਕਰੀਏ ਚੋਂ।
ਜੇ ਆਪਾਂ ਇਹਨਾਂ ਨੂੰ ਖਵਾਤਾ ਸਾਰਾ ਕੁਛ, ਫਿਰ ਆਪਾਂ ਜਾਵਾਂਗੇ ਕਿੱਧਰ ਨੂੰ?
ਹੂੰ ਹੂੰ। ਸਹੀ ਗੱਲ ਹੈ ਇਹ ਤਾਂ ਨਾ।
ਇਹ ਚੀਜ਼ਾਂ ਵੀ ਆਪਾਂ ਦੇਖਣੀਆਂ ਨੇ ਨਾ।
ਹੂੰ ਹੂੰ ਹੂੰ। ਲਓ ਵੀ ਖਰਚਾ ਬਈ ਤੁਸੀਂ ਘੱਟ ਕਰਕੇ ਵੀ ਕੋਈ ਵੀ ਫਾਰਮ ਆ, ਚਾਹੇ ਦੀ ਬੱਕਰੀਆਂ ਵਾਲਾ, ਮੱਝਾਂ ਵਾਲਾ, ਵੀ ਉਹ ਕਾਮਯਾਬ ਕਰ ਸਕਦੇ ਹੋ, ਵੀ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਹੈ ਨਾ ਬਈ।
ਹਾਂ ਹਾਂ, ਜਮੇ ਹੀ ਨਹੀਂ ਬਾਈ, ਆਪਦੇ ਦਿਮਾਗ ਨਾਲ ਕਰੋ
ਹੂੰ। ਇਹਨਾਂ 'ਚ ਹੁਣ ਸੂਈਆਂ ਹੋਈਆਂ ਰਹਿ ਗਈਆਂ ਕਿ ਗੱਭਣ ਨੇ ਹਜੇ?
ਨਾ। ਇੱਕ ਹੈਗੀ ਹੈ ਗੱਬੜ, ਆਪਾਂ ਤੁਹਾਨੂੰ ਹੋਰ ਦਿਖਾਉਣੇ। ਇਹਦਾ ਬਾਈ ਗੱਲ ਆਏ ਆ, ਜਿਹਦਾ ਤਾਂ ਹੁਣ ਚੱਲਦਾ ਮੇਰੇ ਵਰਗੇ ਨੇ ਤਾਂ ਵੇਚਣੀ ਆ, ਮੇਰੇ ਵਰਗਾ ਤਾਂ ਇਹਨੂੰ ਕਹਿ ਦੂ ਬਈ ਆਹ ਲੱਖ ਦੀ ਆ ਵੇਚਣ ਵੇਲੇ, ਜਿੱਦੇ ਉਹਨੂੰ ਐਂ ਕਹਿੰਦੀ ਦੁਬਾਰੇ ਮੋੜ ਕੇ ਦੇਣੀ ਆ, ਉਹਦੇ ਫਿਰ ਉਹ ਤੋਂ ਲੈਵੇ ਜਿਹੜੇ ਨੇ ਟੀਕੇ ਲਾਏ ਵੇ ਆ।
ਹੂੰ। ਹਾਂ, ਸਹੀ ਗੱਲ ਆ। ਹਾਂ,
ਮੈਂ ਫੇਰ ਆਪਾਂ ਕੋਲ ਪ੍ਰੂਫ ਵੀ ਦੇ ਦਿਆਂਗੇ ਆਪਾਂ, ਫਿਰ ਦੁਬਾਰੇ ਲੈ ਕੇ ਦਿਖਾਵੇ ਕੋਈ।
ਠੀਕ ਹੈ। ਹਾਂ, ਤੇਰੇ ਨਾਲ ਤਾਂ ਨਹੀਂ ਕਿਤੇ ਆਏ ਹੋਇਆ, ਪਰ ਤੂੰ ਤਾਂ ਬੱਕਰੀ ਤਿੰਨ ਹੀ ਲੈਤੀਆਂ ਨੇ।
ਇਹ ਆਪਾਂ ਚੈਲੰਜ ਕਰਦੇ ਆ ਬੰਦਿਆਂ ਨੂੰ। ਮਾਂ ਬਾਈ ਆਪਾਂ ਆਪਣਾ 25 ਪਿੰਡਾਂ ਦੇ ਵਿੱਚ ਆਪਾਂ ਜਾਂਦੇ ਆ, ਆਪਣਾ ਕੋਈ ਬੰਦਾ ਐਂ ਕਹਦੇ ਵੀ ਡਾਕਟਰ ਇੱਥੋਂ ਆਹ ਚੀਜ਼ ਕਰਕੇ ਗਿਆ, ਆਪਾਂ ਦੇਣਦਾਰ ਹੋਵਾਂਗੇ।
ਹੂੰ।
ਫੋਨ ਕਰਕੇ ਕਹਦੇ, ਚਾਹੇ ਆਪਣੀ ਵੀਡੀਓ 'ਚ ਕਹਦੇ, ਪਰ ਆਪਾਂ ਦੱਸ ਸਕਦੇ ਆ।
ਠੀਕ ਹੈ। ਇਹ ਲਾਲ ਬੱਕਰੀ ਗੱਭਣ ਆ ਇਹ?
ਹਾਂਜੀ, ਇਹ ਲਾਲ ਲੋਹੀ ਆ।
ਇਹ ਗੱਭਣ ਆ।
ਹਾਂਜੀ, ਵਿੱਚ ਬਾਜ਼ਾਰੇ ਨੂੰ ਸਾਹਮਣੇ ਆਉਂਦੀ ਨਹੀਂ ਹੁੰਦੀ, ਉਹਦੇ ਪਹਿਲਾਂ ਤੁਹਾਨੂੰ ਬੱਕਰੀ ਦੇ ਦਿੰਦੇ ਆ ਮਹਿੰਗੀ, ਫਿਰ ਉਹ ਤੋਂ ਸਾਂਭਦੀ ਨਹੀਂ, ਉਹ ਉਹੀ ਮੁੜ ਕੇ ਕਹੀ ਜਾਂਦਾ ਬਈ ਲੈ ਲਾ ਹੁਣ ਤੂੰ ਜਿਹੜੇ ਹਿਸਾਬ ਨਾਲ ਲੈਣੀ ਆ।
ਹੂੰ। ਸਹੀ ਗੱਲ ਆ।
ਫਿਰ ਉਹ
ਤੇ ਜਿਵੇਂ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਇਹ ਬੱਕਰੀਆਂ ਵਾਲਾ ਬਈ, ਤੁਹਾਨੂੰ ਕੀ ਕਹੇਗਾ ਤਰੀਕਾ ਕਿਵੇਂ ਵੀ ਆਏ ਤਰੀਕੇ ਦੇ ਨਾਲ ਸ਼ੁਰੂ ਕਰ ਲਾ,
ਹਾਂਜੀ ਹਾਂਜੀ, ਤਰੀਕਾ ਬਾਈ 5-4 ਮਹੀਨੇ ਦਾ ਦੇਖੋ,
ਵੀ ਜਾ ਕੇ ਦੇਖੋ ਨਾ।
ਚੰਗਿਆਂ ਕੋਲੇ ਜਾਓ, ਜਾ ਕੇ ਉੱਥੇ ਦੇਖੋ ਕੀ ਗੱਲਬਾਤ ਆ, ਵੀ ਕਹੇ ਜੇ ਮੇਮਣਿਆਂ ਕੁਆਲਿਟੀ ਚੈੱਕ ਕਰੋ ਸਭ ਤੋਂ ਪਹਿਲਾਂ ਆਪਾਂ।
ਹਾਂ, ਵੀ ਬੰਦਾ ਕਿਵੇਂ ਸਾਂਭਦਾ ਹੈ।
ਹਾਂ, ਪਹਿਲਾਂ ਉਹਨਾਂ ਨੂੰ ਸਮਝੋ ਵੀ ਕਿੱਥੇ ਜਾਨਵਰ ਆਏ, ਤਾਂ ਹੈ ਨਹੀਂ ਵੀ ਇੱਕ ਬੰਦੇ ਕੋਲ ਹੀ ਜਾਨਵਰ ਖੜੇ ਆ, ਪਰ ਉਹਦਾ ਕਿਹੜਾ ਕੋਈ ਰੱਬ ਨਾਲ ਹਿੱਸਾ ਪੱਤੀ ਕਰਿਆ ਵੀ ਇੱਕ ਕੋਲ ਹੀ ਆਉਣੀਆਂ ਬੱਕਰੀਆਂ, ਬਈ ਕਿਸੇ ਕੋਲੇ ਵੀ ਆ ਸਕਦੇ ਆ, ਜੇ ਤੁਸੀਂ ਮਿਹਨਤ ਕਰੋਗੇ ਹਰੇਕ ਕੋਲੇ ਆਊਗਾ।
ਹੂੰ ਹੂੰ। ਸਾਰੇ ਪੰਜਾਬ 'ਚ ਹੀ ਨੇ। ਹਾਂ,
ਹਾਂ, ਆਪਣੀ ਬਾਈ ਸ਼ੇਰੀ ਬੱਕਰੀ ਆ ਗਈ ਪਹਿਲਾਂ ਵਾਲੀ।
ਇਹ ਪੁਰਾਣੀ ਹੈ ਇਹ?
ਹਾਂਜੀ ਹਾਂਜੀ, ਇਹ ਸੂਣ ਵਾਲੀ ਆ ਜੀ ਹੁਣ, ਬਸ 15 ਕੁ ਦਿਨ ਹੀ ਲਊਗੀ।
ਇਹ ਸੂਣ ਵਾਲੀ ਹੈ। ਹੂੰ
ਬਹੁਤ ਸੋਹਣੇ ਬੱਚੇ ਪਾਉਂਦੀ ਆ ਇਹ। ਉਹ ਡੱਬਾ ਬੱਕਰਾ ਸੀਗਾ, ਉਹ ਇਹਦਾ ਸੀਗਾ ਲਾਲ ਡੱਬਾ, ਆਪਾਂ ਜਿਹੜਾ ਤੁਹਾਨੂੰ ਗਈ ਫੋਟੋ ਚਲਾਉਣਾਗਾ।
ਹੂੰ। ਅੱਛਾ, ਠੀਕ ਆ। ਉਹ ਇਹਦਾ ਬੱਚਾ ਸੀ
ਹੀਰਾ ਬੱਚਾ ਜਿਹਦਾ ਕੱਦ ਸੀਗਾ 43 ਇੰਚ,
43 ਇੰਚ ਖੀਰੇ ਬੱਚੇ ਦਾ।
ਖੀਰੇ ਬੱਚੇ ਦਾ ਕੱਦ ਸੀ ਬਾਈ। ਸਰਮਾ ਲੈ ਕੇ ਗਿਆ ਆਪਾਂ ਤੋਂ ਬੱਚਾ ਮੁੱਲਾਪੁਰ ਤੋਂ, ਸਰਮਾ ਜਿਹੜਾ ਰਾਜਸਥਾਨ ਵਾਲਾ, ਉਹਨੂੰ ਦਿੱਤਾ।
ਕਿੱਥੋਂ ਵਾਲਾ ਸਰਮਾ? ਅੱਛਾ, ਠੀਕ ਆ, ਉਹ ਲੈ ਕੇ ਗਿਆ।
ਉਹ ਇਹਦਾ ਬੱਚਾ ਸੀ, ਸਾਰਾ ਦੁੱਧ ਉਹਨੇ ਚੰਗਿਆ ਸੀ ਇਹਦਾ।
ਠੀਕ ਹੈ।
ਬਹੁਤ ਕੁਆਲਿਟੀ ਵਧੀਆ ਕੱਢਦੀ ਆ ਬੱਚਿਆਂ ਦੀ।
ਇਹ ਹੁਣ ਗੱਭਣ ਆ?
ਹਾਂਜੀ, ਹੁਣ ਤਾਂ ਇਹ ਬਸ 15 ਕੁ ਦਿਨ ਰਹਿ ਗਈ ਸੂਣ ਦੇ।
ਸੂਣ ਦੇ ਹੈ। ਠੀਕ ਹੈ। ਹੁਣ ਸੂਈਆਂ ਹੋਈਆਂ ਬੱਕਰੀਆਂ?
ਹੁਣ ਆਪਾਂ ਸੂਈ ਵੀ ਰਿਜ਼ਲਟ ਦਿਖਾਉਣਾ ਜੀ ਤੁਹਾਨੂੰ ਹੁਣ ਆਪਾਂ।
ਹੁਣ ਨਾਲੇ ਬਈ ਨਾਲ ਦੀ ਨਾਲ ਮੇਮਣੇ ਦਿਖਾ ਦਾਂਗੇ, ਨਾਲੇ ਬੱਕਰੀਆਂ ਸੂਈਆਂ ਹੋਈਆਂ ਨੇ, ਨਾਲੇ ਤੁਹਾਨੂੰ ਬੱਕਰੀਆਂ ਦਿਖਾ ਦਿੰਨੇ ਜਿਹੜੀਆਂ ਸੂਈਆਂ ਹੋਈਆਂ ਨੇ।
ਹਾਂਜੀ,
ਤੇਰੇ ਸਾਂਭਦੇ ਕਿੰਨੇ ਜਾਣੇ ਬਈ ਬੱਕਰੀਆਂ ਇੰਨੀਆਂ ਕੁ?
ਬੱਕਰੀਆਂ ਬਾਈ ਅਸੀਂ ਆਪ ਹੀ ਸਾਂਭਦੇ ਆ।
ਅੱਛਾ, ਆਪ ਹੀ ਸਾਂਭਦੇ ਹੋ।
ਅਸੀਂ ਘੰਟਾ ਡੇਢ ਘੰਟਾ ਸਵੇਰੇ ਹੁੰਦਾ ਕੰਮ, ਘੰਟਾ ਡੇਢ ਘੰਟਾ ਸ਼ਾਮ ਨੂੰ ਹੁੰਦਾ, ਭਾਣਜਾ ਹੁੰਦਾ, ਤੇ ਆ ਬਾਈ ਹੁੰਦਾ ਨਾਲ, ਅਸੀਂ ਆਪ ਹੀ ਸਾਂਭਦੇ ਆ।
ਹੂੰ
ਕਿਉਂ ਪਤਾ ਕੀ ਆ, ਅਸੀਂ ਰੱਖ ਲਿਆ ਸੀ ਬੰਦਾ, ਜੇ ਇਹਨਾਂ ਤੇ ਬੰਦਾ ਰੱਖਾਂਗੇ, ਬੰਦੇ ਨੇ ਤੁਹਾਡੇ ਪੱਲੇ ਕੁਝ ਨਹੀਂ ਪਾਉਣਾ ਬੱਕਰੀਆਂ ਦੇ ਵਿੱਚ।
ਹਾਂ। ਹੂੰ
ਇਹ ਜੇ ਮੈਂ ਨਵੇਂ ਕੋਈ ਫਾਰਮਰ ਆ ਉਹਨਾਂ ਨੂੰ ਵੀ ਕਹਿਣਾ, ਜੇ ਤੁਸੀਂ ਆਪ ਕੰਮ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ। ਲਓ ਵੀ ਇਹ ਦੋ ਬੱਚਿਆਂ ਵਾਲੀ ਬੱਕਰੀ ਆ।
ਇਹ ਆਪਣਾ ਬਾਈ ਹੈਗਾ ਵੱਡੇ ਬੱਕਰੇ ਦਾ ਰਿਜ਼ਲਟ।
ਅੱਛਾ, ਵੱਡੇ ਬੱਕਰੇ ਦਾ ਰਿਜ਼ਲਟ ਆ।
ਹਾਂਜੀ ਹਾਂਜੀ।
ਆ ਮੇਵਣੀਆਂ ਦੇਖੋ ਬਈ, ਇਹਨੇ ਦੋਨੇ ਮੇਵਣੀਆਂ ਦੇਤੀਆਂ,
ਹਾਂ ਹਾਂ, ਦੋਨੇ ਪੱਠਾਂ ਨਹੀਂ।
ਦੋਨੇ ਪੱਠਾਂ ਨੇ ਹੈ। ਫਿਰ ਦੁੱਧ ਬਾਈ ਜੇ ਘੱਟ ਵੱਧ ਪੀ ਜਾਣ, ਕਈ ਵਾਰੀ ਕੋਈ ਦਿੱਕਤ ਆ ਜੇ।
ਹਾਂਜੀ ਬਾਈ, ਆਪਾਂ ਚੰਗਾਉਣੀ ਉਸ ਹਿਸਾਬ ਨਾਲ।
ਅੱਛਾ, ਇਹ ਦੋ।
ਜਿਉਂ ਜਿਉਂ ਤੁਸੀਂ ਇੱਕ ਚੀਜ਼ ਨੋਟ ਕਰੋ, ਪਹਿਲਾਂ ਅਸੀਂ 7 ਦਿਨ ਦੁੱਧ 3 ਟਾਈਮ ਚੰਗਾਉਣੇ ਆ ਮੇਮਣਿਆਂ ਨੂੰ,
ਹੂੰ ਹੂੰ। 7 ਦਿਨ ਤਿੰਨ ਟਾਈਮ।
ਕਿਉਂ ਬੱਕਰੀ ਥੱਲੇ ਦੁੱਧ ਜ਼ਿਆਦੇ ਹੁੰਦਾ, ਇਹ ਉਹਨਾਂ ਝੱਲਦੇ ਨਹੀਂ।
ਹਾਂ, ਠੀਕ ਹੈ,
ਉਦੋਂ ਬਾਅਦ ਕਿੰਨਾ ਮਰਜ਼ੀ ਛੱਡੀ ਜਾਓ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ।
ਕੋਈ ਦਿੱਕਤ ਨਹੀਂ। ਠੀਕ ਹੈ।
ਹਜੇ ਥਾਈ ਦਵਾਈ ਵੀ ਨਹੀਂ ਦਿੱਤੀ, 15 ਦਿਨ ਹੋ ਗਏ, ਜੀਆਂ ਵਾਲੀ ਵੀ ਨਹੀਂ ਦਿੱਤੀ, ਨਾ ਕੋਈ ਇਹਨਾਂ ਨੂੰ ਦਿੱਕਤ ਆਈ ਆ ਹਜੇ ਤਾਈਂ।
ਦਵਾਈ ਕੋਈ ਨਹੀਂ ਦਿੱਤੀ ਡੀਵਾਰਮਿੰਗ ਵਾਲੀ ਕੋਈ ਕੁਛ ਵੀ? ਹੂੰ। ਤੇ ਜਿਵੇਂ ਆ ਬੱਕਰੀ ਸੂਈ ਹੋਈ ਆ, ਫਿਰ ਇਹਦੀ ਡੀਵਾਰਮਿੰਗ ਕਰਤੀ ਹੁਣ?
ਹਾਂ, ਇਹਦੀ ਕਰਤੀ ਸੀਗੀ,
ਠੀਕ ਹੈ। ਕਿਹੜੀ ਦਵਾਈ ਨਾਲ ਕੀਤੀ ਬਾਈ ਉਹ?
ਇਹਦੀ ਨਾਲ ਜਾਣ ਆਉਂਦੀ ਆ ਜੀ ਬਹਿਰਵਿੱਕ ਦੀ।
ਬੈਰੋ ਇੱਕ ਦੀ।
ਹਾਂਜੀ।
ਠੀਕ ਹੈ। ਤੇ ਬਾਈ ਸੂਣ ਵੇਲੇ ਕੀ ਧਿਆਨ ਰੱਖਣਾ ਪੈਂਦਾ ਇਹਦਾ ਬੱਕਰੀ ਦਾ, ਕੋਈ ਮਾੜਾ ਮੋਟਾ ਜਾਣਕਾਰੀ ਦੱਸ ਬਾਈ।
ਸੂਣ ਵੇਲੇ ਬਾਈ ਅਸੀਂ ਇੱਕ ਤਾਂ ਕਾੜਾ ਦਿੰਨੇ ਹੁੰਨੇ ਆ,
ਕਾੜਾ ਕਾਹਦਾ ਬਾਈ?
ਜਦੋਂ ਬੱਕਰੀ ਨੇ ਸੂਣਾ ਘੰਟਾ 2 ਘੰਟੇ ਗੁੜ ਤੇ ਖੰਡ ਪਾ ਕੇ ਵਿੱਚ 50-50 ਗ੍ਰਾਮ ਵਿੱਚ ਘਿਓ ਪਾ ਲੈਂਦੇ ਆ, ਘਿਓ ਪਾ ਕੇ ਉਹ ਦਿੰਨੇ ਆ।
ਅੱਛਾ, ਗੁੜ ਤੇ ਖੰਡ ਪਾ ਕੇ। ਹਾਂ। ਹੂੰ। ਠੀਕ ਹੈ। ਆ ਬੱਚੇ ਦਿਖਾ ਦੇ ਮਾੜੇ ਜੇ।
ਇੱਕ
ਲੈ ਬਾਈ, ਕੁਆਲਿਟੀ ਦਿਖਾ ਦਿੰਦੇ ਸਾਨੂੰ ਮੇਮਣਿਆਂ ਦੀ।
ਇਹ ਆਪਣੇ ਵੱਡੇ ਦੇ ਆ।
ਅੱਛਾ, ਵੱਡੇ ਦੇ ਨੇ।
ਹਾਂ, ਉਹ ਪਿਸਤਲ ਬੱਕਰਾ ਜਿਹੜਾ।
ਪਿਸਟਲ ਚੰਗੀ ਆ ਇਹ, ਤੇ ਇਹਦੇ ਮੇਮਣੇ ਵੀ ਬਹੁਤ ਚੰਗੇ ਨੇ। ਤੇ ਜਿਹੜੀਆਂ ਬੱਕਰੀਆਂ ਬਾਈ ਤਿੰਨ ਤਿੰਨ ਮੇਮਣੇ ਦਿੰਦੀਆਂ ਨੇ, ਉਹਨਾਂ ਚੋਂ ਹੈਗੀ ਕੋਈ ਇੱਕ ਅੱਧੀ ਹੁਣ?
ਹਾਂਜੀ, ਆਹ ਤਿੰਨ ਵਾਲੀ ਆ ਪੱਕੀ, ਪੱਕੀ ਤਿੰਨ ਵਾਲੀ ਆ।
ਅੱਛਾ, ਪੱਕੀ ਤਿੰਨ ਵਾਲੀ ਆ। ਲਓ ਵੀ ਇਹਨੇ ਤਿੰਨ ਦੇਣੀ ਹੀ ਦੇਣੇ ਨੇ ਬਾਈ ਕਹਿੰਦਾ ਫਾਰਮ ਦੇ ਵਿੱਚ ਮੇਮਣੇ। ਜਿਹੜੀ ਆ ਬੱਕਰੀ ਹੁਣ ਗਹਿਰੀ ਇੱਥੇ ਲਾ ਲਾ ਪੁੱਤਾਂ ਇਹਨੂੰ ਮਾਂਗਰ ਨੂੰ ਕਰਕੇ ਉੱਥੇ, ਮਾਂਗਰ ਨੂੰ ਕਰ ਦੇ ਉੱਥੇ।
ਨਹੀਂ ਸੀ ਫੜਾਈ।
ਲਓ ਵੀ ਇਹ ਆਹ ਤਿੰਨ ਦਿੱਤੇ ਆ ਹੈ।
ਇਹ ਤਿੰਨੇ ਪੱਠਾਂ ਨੇ।
ਫਿਰ ਬਾਈ ਦੁੱਧ ਇਹਨਾਂ ਨੂੰ ਕਿਵੇਂ ਪੂਰਾ ਕਰਦੇ ਹੋ?
ਦੁੱਧ ਆਪਾਂ ਦੂਜੀ ਬੱਕਰੀ ਨਾਲ ਲਾਈਆਂ ਵੀ ਇਹ ਨਾਲ ਲਾ ਦਈਆਂ, ਉਹਦਾ ਮੇਮਣੇ ਘੱਟ ਸੀਗੇ, ਉਹਨੇ ਇੱਕ ਹੀ ਦਿੱਤਾ।
ਇਹ ਨਾਲ ਲਾਤੀਆਂ ਹੈ। ਠੀਕ ਹੈ। ਕਿਸੇ ਨੇ ਇੱਕ ਦਿੱਤਾ ਹੋਊ?
ਹਾਂ ਹਾਂ, ਉਹਨੇ ਇੱਕ ਦਿੱਤਾ ਸੀ।
ਇਹ ਇੱਕ ਦਿੱਤਾ। ਲਓ ਵੀ ਆਹ ਤਿੰਨ ਮੇਮਣੇ ਵਾਲੀ ਆ ਬਾਈ ਬੱਕਰੀ।
ਉਹਦਾ ਇੱਕ ਸੀਗਾ, ਇੱਕ ਆਪਾਂ ਕਿਸੇ ਮਿੱਤਰ ਨੂੰ ਦੇਤਾ, ਤੇ ਉਹਦੇ ਦੋ ਮੇਮਣੇ ਉਹਦੇ ਥੱਲੇ ਸੈੱਟ ਕਰਤੀਆਂ ਦੋ ਪੱਠਾਂ, ਉਹ ਦੂਜੀ ਨੇ ਵੀ ਤਿੰਨ ਦਿੱਤੇ ਆ।
ਅੱਛਾ, ਠੀਕ ਹੈ।
ਹੁਣ ਇਹ ਆਪਣਾ ਜਿਹੜਾ ਦੂਜਾ ਗੱਬਰ ਬੱਕਰਾ ਫੁੱਲ ਵਾਲਾ, ਇਹ ਉਹਦੀਆਂ ਤਿੰਨੇ ਪੱਠਾਂ ਨੇ।
ਹੂੰ ਹੂੰ। ਇਹ ਤਿੰਨੇ ਪੱਠਾਂ ਉਹਦੀਆਂ ਨੇ। ਉਹ ਲੈ ਚੱਕ ਕੇ ਬਾਈ।
ਹਾਂਜੀ।
ਇਹ ਕੁਆਲਿਟੀ ਆ ਬਾਈ ਵੀ ਬੱਕਰੀਆਂ ਤਿੰਨ ਤਿੰਨ ਮੇਮਣੇ ਵੀ ਦਿੰਦੀਆਂ ਨੇ। ਹੁਣ ਮੇਮਣੇ ਦੀ ਕੁਆਲਿਟੀ ਦਿਖਾ ਦਿੰਦੇ ਨੇੜਿਓਂ। ਇਹ ਹੁਣ ਦੁੱਧ ਪੀਂਦੇ ਆ ਦੀ ਮਾਂ ਦਾ। ਬਾਈ ਜਿਵੇਂ ਦੁਪਹਿਰੇ ਜੇ ਦੁੱਧ ਪਿਆ ਤਾਂ ਐ ਕੁਛ ਹੁੰਦਾ ਤਾਂ ਨਹੀਂ?
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਉਹ ਤਾਂ ਨਾ ਦੋ ਟਾਈਮ ਹੀ ਪਿਆਉਣੇ ਹੁਣ।
ਇਹ ਠੀਕ।
ਚੱਲ ਹੁਣ ਇਹ ਇੰਨੇ ਨਾਲ ਖੜ ਜਾਣਗੇ ਬਸ, ਇਹਨਾਂ ਨੇ ਖੜਨਾ ਨਹੀਂ ਸੀ, ਵੀਡੀਓ ਨਹੀਂ ਸੀ ਬਣਨੀ ਵਧੀਆ।
ਠੀਕ ਹੈ। ਹੂੰ ਹੂੰ। ਲਓ ਵੀ ਬਾਈ, ਜੇ ਕੋਈ ਵਿੱਚੋਂ ਇੱਕ ਅੱਧਾ ਨਾਗ ਕੋਈ ਮੰਗੇ ਬਾਈ ਹਨਾ, ਤਾਂ ਹੋ ਜਾਂਦਾ ਸੇਲ ਸੂਲ?
ਦੇ ਦਾਂਗੇ ਬਾਈ, ਕੋਈ ਗੱਲ ਨਹੀਂ। ਇੱਕ ਤਾਂ ਬਾਈ ਪਤਾ ਕੀ ਆ, ਆਪਾਂ ਜਿੱਦੇ ਫਾਰਮ ਕਰਿਆ ਕਹੋ ਆਪਣੇ ਨਾਲ ਬਹੁਤ ਹੋ ਗਈ।
ਹੂੰ ਹੂੰ
ਆਪਾਂ ਮੈਂ ਇੱਕ ਚੀਜ਼ ਕਹਿਣਾ ਵੀ ਕਿਸੇ ਹੋਰ ਭਰਾ ਨਾਲ ਨਾ ਹੋਵੇ। ਇੱਕ ਤਾਂ ਆਪਣੀ ਇਹ ਸਹੁੰ ਖਾਧੀ ਵੀ ਆ ਬਈ ਆਪਾਂ ਬਾਹਰੋਂ ਚੱਕ ਕੇ ਬੱਚਾ ਕਿਸੇ ਨੂੰ ਦੇਣੀ ਨਹੀਂ ਹੈਗਾ, ਚਾਹੇ ਆਪਣੇ ਵਿਕਣ ਚਾਹੇ ਨਾ ਵਿਕਣ, ਚਾਹੇ ਆਪਣੇ ਕੋਲੇ ਮੁੱਕ ਜਾਣ ਚਾਹੇ ਘੱਟ ਰਹਿਣ, ਇਹ ਆਪਾਂ ਕੰਮ ਕਰਨਾ ਨਹੀਂ।
ਹਾਂ ਠੀਕ ਹੈ। ਹੂੰ ਠੀਕ ਹੈ।
ਉਹਦੇ ਵਿੱਚ ਬਾਈ ਸਾਲ ਡੇਢ ਸਾਲ ਤੇ ਆ ਕੇ ਬੰਦਾ ਗਾਲਾਂ ਬਹੁਤ ਕੱਢਦਾ।
ਹੂੰ
ਬੰਦਾ ਜਦੋਂ ਪੈਸੇ ਲੱਗ ਜਾਂਦਾ ਤਾਂ ਬੰਦੇ ਦਾ ਬਹੁਤ ਮਨ ਦੁਖੀ ਹੁੰਦਾ। ਕਿਉਂ ਆਪਣੇ ਨਾਲ ਹੋ ਗਈ, ਆਪਾਂ ਕਹਿੰਦੇ ਆ ਵੀ ਕਿਸੇ ਨਾਲ ਹੋਰ ਨਾਲ ਨਾ ਹੋਵੇ, ਆਪਾਂ ਤਾਂ ਹੰਢਾ ਲਈ ਆਪਦੇ ਉੱਪਰ, ਪਰ ਆਪਾਂ ਇਹ ਚੀਜ਼ ਤੋਂ ਪਹਿਲਾਂ ਹੀ ਕਹਿੰਦੇ ਆ ਵੀ ਆਪਾਂ ਇਹ ਕਰਨੀ ਨਹੀਂ ਹੈਗੀ।
ਹੂੰ ਸਹੀ ਗੱਲ। ਹਾਂ ਠੀਕ ਹੈ।
ਹਾਂਜੀ
ਤੇ ਬਾਈ ਜੇ ਕਿਸੇ ਨੇ ਆਹ ਜਿਵੇਂ ਮੇਮਣੇ ਫਿਰਦੇ ਆ ਨਾ ਤੁਹਾਡੇ ਲਵੇ, ਤੇ ਕਈ ਵਾਰ ਕੋਈ ਭਾਈ ਸੌ ਖਾਤਰ ਵੀ ਇੱਕ ਅੱਧਾ ਮੇਮਣਾ ਵਿੱਚ ਦੇ ਦੋਗੇ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ, ਦੇ ਦਾਂਗੇ, ਕੋਈ ਚੱਕਰ ਹੀ ਨਹੀਂ। ਕਿਹੜੇ ਨੂੰ ਮਰਜ਼ੀ, ਐਂ ਵੀ ਨਹੀਂ ਹੈਗਾ ਵੀ ਜੇ ਚੰਗੇ ਨੂੰ ਹੱਥ ਲਾਊ ਚੰਗਾ ਵੀ ਦੇ ਦਾਂਗੇ।
ਠੀਕ ਹੈ ਠੀਕ ਹੈ
ਆਪਾਂ ਐ ਨਹੀਂ ਹੈਗਾ ਵੀ ਆਹ ਨਹੀਂ ਤੂੰ ਆਹ ਲੈ ਜਾ, ਹੈ ਸਾਰੇ ਚੰਗੇ ਆ, ਪਰ ਆਪਾਂ ਉਹ ਚੀਜ਼ ਕਰਨੀ ਨਹੀਂ ਹੈਗੀ।
ਠੀਕ ਹੈ। ਹਾਂ ਹਾਂ ਹਾਂ। ਲਓ ਬਾਈ, ਜੇ ਤੁਸੀਂ ਇੱਕ ਅੱਧਾ ਕੋਈ ਮੇਮਣਾ ਲੈਣਾ ਤਾਂ ਬਾਈ ਤੋਂ ਲੈ ਵੀ ਸਕਦੇ ਹੋ, ਇੱਥੋਂ ਮਿਲ ਜੂਗਾ ਫਾਰਮ ਤੋਂ। ਤੇ ਬਾਕੀ ਦਿਨ ਟਾਈਮ ਇੱਥੇ ਕੱਢ ਦਿੰਦੇ ਧੁੱਪੇ ਹੈ?
ਹਾਂਜੀ ਹਾਂਜੀ, ਦਿਨੇ ਇੱਧਰ ਹੁੰਦੀਆਂ
ਨਹੀਂ ਬਾਈ, ਧੁੱਪੇ ਕੱਢ ਦਿੰਦੇ ਨੇ ਇੱਥੇ। ਆ ਮੂੰਗੀ ਦਾ ਨੀਰਾ ਪਾਤਾ ਬਾਈ ਇੱਧਰ।
ਲੈ ਕੇ ਚੱਕ। ਹਾਂਜੀ ਹਾਂਜੀ, ਇੱਧਰ ਮੂੰਗੀ ਦਾ ਨੀਰਾ।
ਠੀਕ ਹੈ। ਲਓ ਬਾਈ, ਇੱਕ ਬੱਕਰੀ ਹੋਰ ਆ ਗਈ ਜਿਹੜੇ ਦੇ ਮਗਰ ਤਿੰਨ ਮੇਮਣੇ ਨੇ। ਅਹੀਆਂ ਜਿਹੀਆਂ ਬੱਕਰੀਆਂ ਹੋਣਗੀਆਂ ਬਾਈ, ਛੇਤੀ ਕਾਮਯਾਬ ਕਰ ਦਿੰਦੇ ਨੇ ਬੰਦੇ ਨੂੰ, ਹਨਾ?
ਪਤਾ ਨਹੀਂ ਬਈ, ਪਤਾ ਨਹੀਂ ਤਾਂ ਰੱਬ ਦੀ ਕਿਰਪਾ।
ਹਾਂ
ਆਹ ਦੇਖ ਲਓ, ਖੀਰੀ ਪਹਿਲਾਂ ਸੂਈ ਸੀਗੀ, ਐਤਕੀ ਚਾਰ ਦੰਦ ਹੋਈ ਆ।
ਠੀਕ ਹੈ। ਹਾਂ, ਚਾਰ ਦੰਦ ਹੋ ਗਈ।
ਹਾਂ, ਚਾਰ ਹੋਈ ਆ, ਚਾਰ ਤੇ ਫੇਰ ਸੂਪੀ ਰੱਖ ਦੇ ਇੱਥੇ ਥੱਲੇ।
ਬਾਈ ਪਹਿਲਾਂ ਵੀ ਤਿੰਨ ਸੀ,
ਨਹੀਂ, ਪਹਿਲਾਂ ਵੀਰੇ ਨੇ ਇੱਕ ਦਿੱਤਾ ਸੀ।
ਇੱਕ ਦਿੱਤਾ ਸੀ, ਹੁਣ ਉਹੀ ਪੂਰਾ ਕਰਤਾ ਇੱਕ।
ਹਾਂ ਹਾਂ, ਹੁਣ ਇਹਨੇ ਤਿੰਨ ਦਿੱਤੇ ਆ ਤੇ ਇਹਦੇ ਵਿੱਚੋਂ ਦੋ ਪੱਠਾਂ ਨੇ, ਇੱਕ ਬੱਕਰਾ ਗਾ।
ਹੂੰ ਅੱਛਾ, ਦੋ ਪੱਠਾਂ ਨੇ, ਇੱਕ ਬੱਕਰਾ
ਇਹ ਆਪਣੇ ਵੱਡੇ ਉਹ ਤੋਂ ਹੀ ਆ, ਪਿਸਟਲ ਤੋਂ ਗੱਭਣਾ।
ਪਿਸਟਲ ਤੋਂ। ਜੇ ਬਾਈ ਦੇਖੋ ਇਹ ਬੱਕਰੀਆਂ ਹੋਣਗੀਆਂ ਯਾਰ, ਛੇਤੀ ਕਾਮਯਾਬ ਹੋ ਜਾਂਦਾ ਬੰਦਾ, ਕਿਉਂਕਿ ਜਦੋਂ ਦੋ ਦੋ ਪੱਠਾਂ ਆ ਗਈਆਂ, ਇੱਕ ਬੱਕਰਾ ਆ ਗਿਆ।
ਆਪਣੇ ਕੋਲੇ ਬਾਈ ਪਹਿਲਾਂ ਵੀ ਤਿੰਨ ਤਿੰਨ ਆਈਆਂ ਪੱਠਾਂ, ਆਪਣੇ ਕੋਲੇ ਬਹੁਤ ਆ ਰਹੀਆਂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਪੱਠਾਂ, ਠੀਕ ਹੈ।
ਐਤਕੀ ਵੀ ਆਪਣੇ ਕੋਲੇ ਇੱਕ ਬੱਕਰਾ ਆਇਆ ਸੀਗਾ ਲਾਲ ਦਾ,
ਹੂੰ
ਤੇ ਉਹਦੇ ਨਾਲ ਆਪਾਂ ਦੋ ਮੇਮਣੇ ਸੈੱਟ ਕਰਤੇ।
ਠੀਕ ਹੈ। ਹੁਣ ਇਹ ਚੰਗਾਏ ਹੋਏ ਨੇ ਬਾਈ, ਇਹਦਾ ਆਪਾਂ ਵੀਡੀਓ ਬਣਾਉਣ ਖਾਤਰ ਬਾਹਰੇ ਕੱਢ ਲਏ ਸੀ ਵੀ ਚੱਲ ਦਿਖਾ ਦਈਏ। ਤੇ ਉਹਦਾ ਹੱਥ ਨੇ ਫੇਰ ਪਿਆਵਾਂਗੇ ਦੁੱਧ, ਹਨਾ?
ਹਾਂਜੀ ਹਾਂਜੀ,
ਹੂੰ ਲੱਤਾਂ ਲੁੱਤਾਂ ਦੀ ਲੈਂਥ ਦੱਸਦੇ ਆ, ਕੱਦ ਕਰਨਗੇ ਨਾ ਬਾਈ ਵਧੀਆ।
ਪੂਰਾ ਵਧੀਆ ਬਾਈ, ਪੂਰਾ ਬਰੀਕੀ ਦੇਖੋ ਮੇਮਣਾ ਦੇ ਵਿੱਚ ਦੇਖੋ, ਐਨ ਸੱਪ ਵਰਗੇ ਪਿਆ ਲੂਈ ਦੇਖੋ ਤੁਸੀਂ।
ਹੂੰ ਹੂੰ ਇਹ ਬੱਕਰਾ,
ਆਹ ਬੱਕਰਾ ਬਾਈ, ਹਾਂ ਬੱਕਰਾ
ਬੱਕਰਾ ਘੈਂਟ ਆ ਬਾਈ, ਡੱਬਾ ਥੋੜਾ ਜਿਹਾ ਨਾ।
ਦੇਖੋ ਉਵੇਂ ਹੀ ਆਈ ਆ, ਖੜਨੀ ਖੁੜਨੀ, ਲੱਤਾਂ ਲੁੱਤਾਂ ਬਹੁਤ ਤਕੜੀਆਂ ਨੇ
ਹੂੰ ਇਹ ਬਾਈ ਪਤਾ ਲੱਗ ਜਾਂਦਾ ਛੋਟੇ ਬੱਚੇ ਦਾ ਵੀ ਐ ਹੋਣਾ ਬਣਨ ਵਾਲਾ ਬੱਚਾ।
ਬਾਈ। ਬਣੂਗਾ ਜਦੋਂ ਬਲੱਡ ਲੈਣੀ ਆਪਣੇ ਕੋਲੇ ਤਕੜੀਆਂ ਨੇ, ਬਣੂਗਾ ਹੀ ਬਣੂਗਾ, ਕਿਸੇ ਪਾਸੇ ਹੈ ਹੀ ਨਹੀਂ ਹੈਗੀ ਤਾਂ।
ਠੀਕ ਹੈ ਠੀਕ ਹੈ ਠੀਕ ਹੈ। ਬੱਕਰੇ ਚੰਗੇ ਘਰਾਂ ਤੇ ਨੇ ਨਾ ਬਾਈ ਉਹ।
ਹਾਂਜੀ ਹਾਂਜੀ, ਉਹ ਤਾਂ ਮੇਮਣੇ ਨੇ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਜਿਹੜੇ ਨੇ ਬਣਨਾ।
ਹੂੰ
ਆਪਣੇ ਕੋਲੇ ਤੁਸੀਂ ਔਨ ਕੈਮਰਾ, ਮੈਂ ਤੁਸੀਂ ਸਾਰੇ ਫਾਰਮ ਦੀ ਵੀਡੀਓ ਬਣਾਉਂਦੀ, ਇੱਕ ਨਗ ਮਾੜਾ ਹੋਵੇ ਤੁਸੀਂ ਕਹਿ ਦਿਓ ਵੀ ਆਹ ਨਗ ਮਾੜਾ, ਉਹਦਾ ਕੰਨ ਫੜ ਲਓ।
ਹੂੰ ਨਹੀਂ ਨਾ ਚੰਗੇ ਨੇ ਬਾਈ ਤੇਰੇ ਯਾਰ।
ਹਾਂ
ਇਹ ਸ਼ੇਰ ਹੀ ਨੇ, ਸ਼ੇਰੇ ਰੰਗ ਦੀ ਦੇਤਾ ਹੈ।
ਹਾਂਜੀ ਹਾਂਜੀ, ਇਹ ਰੰਗ ਕੁਛ ਥੋੜਾ ਜਿਹਾ ਬੱਕਰੇ ਤੇ ਪਾ ਗਈ,
ਹੂੰ ਕੁਛ ਆਪਦੇ ਤੇ ਪਾ ਗਈ।
ਕੁਛ ਆਪਦੇ ਤੇ ਪਾ ਗਈ।
ਇਹਨੇ ਇੱਕ ਹੀ ਦਿੱਤਾ।
ਇਹਨੇ ਸਿੰਗਲ ਪੱਠ ਦਿੱਤੀ ਆ।
ਇਹ ਪਹਿਲਣ ਸੂਈ ਆ?
ਨਾ, ਇਹ ਵੀ ਦੂਜੇ ਆ।
ਇਹ ਦੂਜਾ ਇਹਨੇ ਫਿਰ ਇੱਕ ਦੇਤਾ ਹੂੰ ਐਤਕੀ।
ਹਾਂ, ਇਹਦਾ ਪਿਛਲੀ ਵਾਰ ਦਾ ਬੱਚਾ ਸੀਗਾ ਇੱਕ, ਪਿਛਲੀ ਵਾਰ ਦਿੱਤਾ ਸੀ ਇਹਨੇ।
ਇਹ ਇੱਕ ਦਿੰਦੀ ਆ।
ਹਾਂ, ਇਹਨੇ ਇੱਕ ਹੀ ਦਿੱਤਾ ਜੀ।
ਠੀਕ ਹੈ।
ਬਾਕੀ ਪੱਠ ਇਹ 8 ਕੁ ਦਿਨਾਂ ਦੀ ਹੋਈ ਆ, ਕੁਆਲਿਟੀ ਬਹੁਤ ਆ ਪੱਠ ਦੇ ਵਿੱਚ।
ਲਓ ਬਈ, ਸੇਰੇ ਰੰਗ ਦੀ ਆ ਬਈ, ਕਾਲੇ ਸੇਰੇ ਰੰਗ ਦੀ ਪੱਠ ਤੇ ਇੱਕ ਸਿੰਗਲ ਆ। ਜੇ ਕਿਸੇ ਨੇ ਕਹਿਰੀ ਪੱਠ ਲੈਣੀ ਹੋਵੇ ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਲਿਓ ਬਈ ਕਹਿਰੀ ਪੱਠ ਖਾਤਰ। ਕਹਿਰੀ ਪੱਠ ਮਿਲ ਜੂ ਹਨਾ ਬਈ?
ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਆਪਣੇ ਹੋਰ ਹੋ ਜੂ, ਜੇ ਕਿਸੇ ਭਰਾ ਹੋਇਆ ਸੌਂਕੀ ਦੇ ਦਾਂਗੇ, ਕੋਈ ਚੱਕਰ ਨਹੀਂ।
ਸਹੀ ਗੱਲ ਆ ਨਾ, ਵਿੱਚ ਮਹਾ ਕਹਿਰੀ ਮੰਗਦੇ ਹੁੰਦੇ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਬਾਈ, ਇਹ ਤਾਂ ਚੱਲੀ ਜਾਣਾ, ਮਾਲਕ ਦੀ ਕਿਰਪਾ ਸਿੱਧੀ ਚਾਹੀਦੀ ਆ, ਬਥੇਰੀਆਂ ਸੂਈ ਜਾ।
ਬਈ ਕਰ ਲਿਓ ਬਾਈ ਨਾਲ ਸੰਪਰਕ ਇਹਦਾ। ਜੇ ਬਾਈ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ, ਨੰਬਰ ਆਪਾਂ ਦਵਾਂਗੇ ਸਕਰੀਨ ਤੇ।
ਹਾਂਜੀ ਹਾਂ।
ਤੇ ਬਾਈ ਇੱਕ ਵਾਰੀ ਲੋਕੇਸ਼ਨ ਦੱਸਿਓ ਐਂਡ ਤੇ ਆਪਣੇ ਫਾਰਮ ਦੀ ਕੀ ਆ।
ਆਪਣਾ ਪਿੰਡ ਹੈਗਾ ਜੀ ਭੋਤਨਾ। ਜਦੋਂ ਆਪਾਂ ਮੋਗਾ ਰੋਡ ਤੋਂ, ਬਰਨਾਲੇ ਤੋਂ ਮੋਗਾ ਰੋਡ ਚੱਲਦੇ ਆ, 18-19 ਕਿਲੋਮੀਟਰ ਆ, ਟੂਲ ਟੈਕਸ ਆਉਂਦਾ ਵਿਚਾਲੇ, ਤੇ ਜ਼ਿਲ੍ਹਾ ਹੈਗਾ ਆਪਣਾ ਬਰਨਾਲਾ, ਵੱਡਾ ਰੋਡ, ਹਾਈਵੇ ਰੋਡ ਦੇ ਉੱਪਰ ਹੀ ਪਿੰਡ ਆਪਣਾ।
ਹੂੰ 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 ਠੀਕ ਹੈ। ਤੇ ਮੋਬਾਈਲ ਨੰਬਰ ਬਾਈ?
ਹਾਂਜੀ ਹਾਂਜੀ। ਮੋਬਾਈਲ ਨੰਬਰ ਬਾਈ 9517262009।
ਠੀਕ ਹੈ ਜੀ।
ਹਾਂਜੀ
ਤੇ ਧੰਨਵਾਦ ਬਾਈ ਤੁਹਾਡਾ ਜਿਹੜਾ ਤੁਸੀਂ ਸਾਨੂੰ ਫਾਰਮ ਦਿਖਾਇਆ ਤੇ ਬਾਈਆਂ ਨਾਲ ਆਹ ਜਾਣਕਾਰੀ ਸਾਂਝੀ ਕੀਤੀ ਹੈ ਨਾ।
ਹਾਂਜੀ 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 ਹਾਂਜੀ।
ਬਹੁਤ ਧੰਨਵਾਦ ਬਾਈ ਤੁਹਾਡਾ।
ਕੱਦ ਇਹਦਾ ਨਾਰਮਲ ਆ, ਬਾਹਲੇ ਕੱਦ ਵਾਲਾ ਕਿਉਂ ਬਰਬਰੀ 'ਚ ਚੱਲਦਾ ਇਹ ਤਾਂ ਬਾਈ।
ਹੂੰ।
ਜੇ ਘਰੇ ਰੱਖੀਆਂ ਹੁਣ ਤਿੰਨ ਕੁ, ਹੁਣ ਮੈਨੂੰ ਲੱਗਦਾ 2 ਸਾਲਾਂ 'ਚ ਇੱਜੜ ਬਣਾ ਦਿੰਦੀਆਂ ਹੁਣ।
ਹਾਂ ਬਾਈ ਮੈਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਗੁਰਪ੍ਰੀਤ। ਮਿੱਤਰੋ, ਅੱਜ ਆਪਾਂ ਨਾ ਨਵੇਂ ਪਿੰਡ ਖੜੇ ਆ। ਨਵਾਂ ਪਿੰਡ ਆ ਤਲਵੰਡੀ ਸਾਬੋ ਦੇ ਜਮਾਂ ਨਾਲ ਹੀ ਵਸਿਆ, 3 ਕੁ ਕਿਲੋਮੀਟਰ ਤੇ। ਅੱਜ ਆਪਾਂ ਤੁਹਾਨੂੰ ਬੱਕਰੀ ਫਾਰਮ 'ਚ ਲੈ ਕੇ ਆਏ ਆ, ਬਰਬਰੀ ਦਾ ਬੱਕਰੀ ਫਾਰਮ ਆ ਤੇ ਬਾਈ ਕੁਲਵਿੰਦਰ ਰਮਾਣੇ ਕੋਲੇ ਖੜੇ ਆ, ਭਰਾ ਕੋਲੇ। ਬਾਈ ਦਾ ਘਰੇ ਇੱਕ ਨਾ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਤੁਹਾਨੂੰ ਬੱਕਰੀ ਦੀ ਟ੍ਰੇਨਿੰਗ ਵੀਡੀਓ 'ਚ ਹੀ ਦੇ ਦੂ। ਜੇ ਕੋਈ ਭਾਈ ਫਰਕ ਰਹਿ ਗਿਆ ਤਾਂ ਬਾਈ ਨੂੰ ਫੋਨ ਕਰਕੇ ਤੁਸੀਂ ਗੱਲਬਾਤ ਸਾਰੀ ਕਰ ਸਕਦੇ ਆ। ਤੁਹਾਨੂੰ ਬੱਕਰੀ ਪਾਲਣ ਬਾਰੇ ਕੱਲੀ ਕੱਲੀ ਗੱਲ ਦੱਸ ਦੂਗਾ, ਕਿਤੇ ਟ੍ਰੇਨਿੰਗ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬਾਈ ਦਾ ਐਕਸਪੀਰੀਅੰਸ ਹੀ ਐਡਾ ਤਗੜਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਹਾਂ ਬਾਈ ਵਧੀਆ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹ ਰੁਜ਼ਗਾਰ ਤੋਰੇ ਨੂੰ?
ਬਾਈ ਆਪਾਂ ਨੂੰ ਪਹਿਲਾਂ ਬੱਕਰਿਆਂ ਤੇ ਸੀਗਾ ਬਾਈ, ਬੀਟਲ ਬੱਕਰੇ ਸੀ ਆਪਣੇ ਕੋਲੇ।
ਅੱਛਾ ਅੱਛਾ।
ਹੁਣ ਬਰਬਰੀ ਤੇ 2-2.5 ਸਾਲ ਹੋ ਗਏ ਬਈ ਆਪਾਂ ਨੂੰ।
ਤੇ ਉਹ ਬੀਟਲ ਕਿੰਨਾ ਕੁ ਚਿਰ ਰੱਖੇ ਬਾਈ?
ਉਹ ਬਈ ਰੱਖੇ ਬਈ, ਛੋਟੇ ਬੱਚੇ ਲਿਆ ਲਿਆ ਪਾਲ ਕੇ ਵੇਚ ਦਿੰਦੇ ਸੀ ਵੱਡੇ ਕਰਕੇ ਆਪਾਂ ਬੱਕਰੇ।
ਚੰਗਾ ਸੀ ਬਈ ਉਹ ਵੀ ਫਿਰ?
ਹਾਂ, ਉਹ ਵੀ ਠੀਕ ਸੀ ਬਈ, ਉਹ ਥੋੜਾ ਜਿਹਾ ਖਰਚਾ ਵੱਧ ਖਾ ਜਾਂਦੇ ਆ ਬਈ।
ਠੀਕ ਆ, ਜਾਣੀ ਜਿਹਨੇ ਘਰੇ ਬੱਕਰੀਆਂ ਰੱਖਣੀਆਂ ਫਿਰ ਉਹ ਬੀਟਲ ਨਾਲੋਂ ਬਰਬਰੀ।
ਹਾਂ, ਬਰਬਰੀ ਵਧੀਆ ਬਈ।
ਬਰਬਰੀ ਦੀ ਇੱਕ ਤਾਂ ਖਰਚਾ ਘੱਟ ਆ।
ਹਾਂ, ਖਰਚਾ ਬਹੁਤ ਘੱਟ ਆ ਬਈ ਇਹਨਾਂ ਦਾ।
ਠੀਕ ਆ, ਤੇ ਇੱਕ ਦੂਜਾ ਬਈ ਇਹਦੀ ਸਾਂਭ ਸੰਭਾਲ ਉਹਦੇ ਨਾਲ ਘੱਟ ਆ ਨਾ।
ਹਾਂ, ਬਿਮਾਰ ਬਮੂਰ ਵੀ ਆਉਂਦੀ ਨਹੀਂ ਬਿਮਾਰੀ, ਨਾ ਮਾਤਰ ਹੀ ਆ ਬਈ ਇਹਨਾਂ ਦੀ।
ਇਹ ਮੈਨੂੰ ਲੱਗਦਾ ਤੂੜੀ ਤਾੜੀ ਵੀ ਖਾ ਲੈਂਦੀਆਂ।
ਹਾਂ, ਤੂੜੀ ਬਈ ਆਪਾਂ ਊਂ ਬਰਸੀਨ ਬੀਜਿਆ ਹੋਇਆ ਆਪਣੇ ਇੱਧਰ, ਬਰਸੀਨ ਸੀ ਸਿਆਲ ਚ, ਹੁਣ ਜੰਤਰ ਬੀਜਤਾ ਬਈ ਆਪਾਂ।
ਅੱਛਾ ਠੀਕ, ਜੰਤਰ ਚ ਖੁੱਲ੍ਹੀਆਂ ਛੱਡਿਆ ਕਰੋ।
ਹਾਂ, ਖੁੱਲ੍ਹੀਆਂ ਛੱਡ ਦਿੰਦੇ ਆ, ਇੱਕ ਟਾਈਮ ਬਸ ਫੀਡ ਪਾ ਦਿੰਦੇ ਆ ਇਹਨੂੰ ਵਾਸਤੇ।
ਠੀਕ ਆ,
ਬਾਕੀ ਜੰਤਰ ਜਿੰਨਾ ਰੱਜ ਲੈਂਦੀਆਂ ਬਾਕੀ।
ਤੇ ਬਾਈ ਇਹਨਾਂ ਦਾ ਮੰਨ ਕੇ ਚੱਲ ਜਿਵੇਂ ਜੰਤਰ ਹੋ ਗਿਆ ਜਾਂ ਫੀਡ ਪਾਤੀ ਹੈ ਨਾ, ਤੇ ਹੋਰ ਕੋਈ ਜਿਵੇਂ ਕਣਕ ਕੁਣਕ ਜਿਉਂ ਜੂੰ ਪਾਉਣਾ?
ਹਾਂ ਬਈ ਖਾ ਲੈਂਦੇ ਆ, ਸਾਰਾ ਕੁਝ ਹੀ ਖਾ ਲੈਂਦੇ ਬਹੁਤ।
ਇਹ ਤਾਂ ਬਾਈ ਬਰਬਰੀ ਦਾ ਕਹਿੰਦੇ ਤੂੜੀ 'ਚ ਖਾਲਾ ਰਲਾ ਦੇ ਉਹ।
ਹਾਂ, ਤੂੜੀ ਪਾ ਦੇ ਬਈ, ਤੂੜੀ ਤੇ ਪਾ ਦੇ ਤਾਂ ਵੀ ਰੱਜ ਜਾਂਦੀਆਂ। ਊਂ ਵੀ ਇਹ ਥੋੜੇ ਹੀ ਖਾਂਦੀਆਂ ਬਈ, ਇਹ ਛਿਲਕਾ ਛੁਲਕਾ ਆਹ ਇਹ ਥੋੜੇ ਹੀ ਖਾਂਦੀਆਂ ਬਸ, ਨਾ ਮਾਤਰ ਖਾ ਕੇ ਬਸ ਬਹਿ ਜਾਂਦੀਆਂ ਬਈ।
ਹਾਂ, ਤੇ ਬਾਈ ਇਹਨਾਂ ਦਾ ਤੇ ਉਹਨਾਂ ਦੇ ਰੇਟ ਦਾ ਕੋਈ ਫਰਕ ਹੈਗਾ ਬੀਟਲ ਦਾ ਤੇ ਇਹਦਾ?
ਹਾਂ, ਹੁਣ ਥੋੜੀ ਮੰਗ ਇਹਨਾਂ ਦੀ ਜ਼ਿਆਦੇ ਆ ਬਈ, ਊਂ ਰੇਟ ਦਾ ਬਹੁਤ ਫਰਕ ਆ ਬਈ।
ਕਿਵੇਂ?
ਹਾਂ, ਰੇਟ ਉਹ ਮਹਿੰਗੀ ਆ ਥੋੜੀ ਬੀਟਲ।
ਠੀਕ ਆ,
ਹਾਂ, ਇਹਨਾਂ ਦਾ ਵੀ ਊਂ ਬਹੁਤ ਆ ਬਈ, ਹੁਣ ਵੀ 15,000 ਤੋਂ 35,000 ਤੱਕ ਮਿਲ ਜਾਂਦੀ ਆ ਬਈ ਚੰਗੀ ਬਰਬਰੀ।
ਠੀਕ ਆ।
ਆਪਣੇ ਥੋੜਾ ਜਿਹਾ ਚਿੱਟੀ ਦਾ ਬਾਹਲਾ ਕਰੇਜ ਆ ਬਈ।
ਜਿਹੜੀਆਂ ਘੋਨੀਆਂ।
ਹਾਂ, ਘੋਨੀ ਚਿੱਟੀ ਦਾ ਆਪਣੇ ਜ਼ਿਆਦੇ ਆਗਾ।
ਠੀਕ ਆ।
ਜਿਹੜਾ ਹਨੂਮਾਨਗੜ੍ਹ ਮਹਾਰਾਸ਼ਟਰ ਚ ਆ, ਉਹ ਸਿੰਗਾਂ ਵਾਲੀ ਤੇ ਲਾਲ ਗੁਲਦਾਰ ਲੈਂਦੇ ਆ ਬਈ।
ਜਿਹੜੀ ਉਹ ਲਾਲ ਚੀਨੀ ਜੀ ਹੁੰਦੀ ਆ।
ਹਾਂ, ਲਾਲ ਗੁਲਦਾਰ ਬਈ।
ਤੇ ਹੁਣ ਬਈ ਇਸ ਟਾਈਮ ਤੇਰੇ ਕੋਲੇ ਕਿੰਨੇ ਜਾਨਵਰ ਆ?
ਇਸ ਟਾਈਮ ਵਿੱਚੇ ਬੱਚੇ ਬਈ 20 ਕੁ ਨਾਗਾ।
20 ਨਾਗਾ ਹੈ।
ਹਾਂ।
ਤੇ ਇਹ ਬਾਈ ਜਦੋਂ ਸੂੰਦੀਆਂ ਦੋ ਬੱਚੇ ਦਿੰਦੀਆਂ ਕਿ ਤਿੰਨ ਚਾਰ ਵੀ?
ਹਾਂ, ਦੋ ਵੀ ਆਪਣੇ ਕੋਲੇ, ਤਿੰਨ ਵੀ ਦਿੱਤੇ ਆ ਬਈ, ਦੋ ਦੋ ਤਾਂ ਆਮ ਹੀ ਦੇ ਦਿੰਦੇ ਆ ਬਈ।
ਤਿੰਨਾਂ ਵਾਲੀ ਕਿਹੜੀ ਬੱਕਰੀ ਆ ਵਿਖਾਏਗਾ?
ਤਿੰਨਾਂ ਵਾਲੀ ਬਈ ਆਹ ਸੀ, ਇਹ ਤਿੰਨ ਵੀ ਦੇ ਦਿੰਦੇ ਆ।
ਇਹਦਾ ਲੇਵਾ ਵੀ ਬਹੁਤ ਵੱਡਾ ਯਾਰ।
ਹਾਂ, ਬਹੁਤ ਵੱਡਾ ਦੁੱਧ।
ਕਿੰਨਾ ਦੁੱਧ ਹੋਊ ਇਹਦੇ ਥੱਲੇ?
ਇਹਦੇ 3-3 ਲੀਟਰ ਦੇ ਆਸੇ ਪਾਸੇ ਹੋਊਗੀ।
ਫਿਰ ਤਾਂ ਬੱਚੇ ਤਾਂ ਆਰਾਮ ਨਾਲ ਹੀ ਰਜਾ ਦੇਣ।
ਬਈ। ਬੱਚੇ ਵੱਡੇ ਆ ਤਾਂ ਵੀ ਦੁੱਧ ਬਹੁਤ ਆ, ਤੋਕੜਾ ਬੱਕਰੀ।
ਠੀਕ ਆ। ਅੱਛਾ, ਇਹ ਵੀ ਮੰਨ ਕੇ ਚੱਲੋ 3 ਲੀਟਰ ਦੁੱਧ ਦੇ ਦਿੰਦੀ ਆ ਹੈ।
ਹਾਂਜੀ ਹਾਂ, ਬੱਚਿਆਂ ਤੋਂ ਚੁੰਗਿਆ ਨਹੀਂ ਜਾਂਦਾ ਬਈ, ਪਾਸੇ ਹੋ ਜਾਂਦੇ ਬੱਚੇ।
ਠੀਕ ਆ। ਇਹਦੇ ਬੱਚੇ ਕਿ ਫਿਰ ਚੋਣੇ ਆ?
ਹਾਂ, ਚੋ ਲੈਨੇ ਆ, ਹੁਣ ਚੋਵਾਂਗੇ ਬਸ ਹੁਣ।
ਠੀਕ ਹੈ।
ਤੋਕੜਾ ਹੁਣ ਬੱਚੇ ਬਸ ਚੁੰਗਦੇ ਨਹੀਂ ਆ, ਵਿੱਚ ਫਿਰਦੇ ਰਹਿੰਦੇ ਆ।
ਤੇ ਬਾਈ ਇਹ ਜਿਵੇਂ ਸੂਪ ਹੀ ਹਨਾ ਬੱਕਰੀ, ਤੇ ਕਿੰਨੇ ਦਿਨਾਂ ਬਾਅਦ ਮੇਟ ਹੋ ਜਾਂਦੀ ਦੂਰੀ ਯਾਰ?
ਹਾਂਜੀ, ਇਹ ਬਈ ਬੱਕਰਾ ਵਿੱਚੋਂ ਬਈ ਮਹੀਨੇ ਦੇ ਵਿੱਚ ਵਿੱਚ ਹੋ ਜਾਂਦੀਆਂ।
ਠੀਕ ਆ। ਸਾਲ ਚ 3 ਵਾਰੀ ਸੂੰਦੀ ਹੈ ਫਿਰ ਇਹ?
ਹਾਂ, ਇਹ ਨਹੀਂ, ਦੋ ਵਾਰੀ ਆ ਮੰਨ ਬਈ।
ਠੀਕ ਆ,
5 ਮਹੀਨਿਆਂ ਦੇ ਆਸੇ ਪਾਸੇ ਸੂ ਪੈਂਦੀ ਆ, 2-4 ਦਿਨ ਘੱਟ ਹੀ ਹੁੰਦੀ ਆ।
ਠੀਕ ਆ। ਤੇ ਬਾਈ ਉਹ ਪਰਲੇ ਪਾਸੇ ਵੀ ਚੱਲ ਗਏ ਹਨਾ ਉਧਰ ਵੀ। ਤੇ ਆ ਬਾਈ ਜਿਹੜੇ ਵਿੱਚ ਬੱਚੇ ਫਿਰਦੇ ਆ ਹਨਾ ਬੱਕਰੇ, ਇਹ ਸਾਰੇ ਫੋਰ ਸੇਲ ਆ?
ਹਾਂਜੀ ਹਾਂ। ਹਾਂ ਹਾਂ ਬਈ, ਸੇਲ ਆ ਬੱਚੇ।
ਇਹਨਾਂ ਚੋਂ ਕੋਈ ਰੱਖੇਗਾ ਬਰੀਡਰ ਕਿ ਸਾਰੇ ਸੇਲ ਹੀ ਕਰੇਗਾ?
ਨਹੀਂ, ਰੱਖ ਲਾਂਗੇ ਇੱਕ ਅੱਧਾ ਬਈ।
ਦੂਜੇ ਸਾਰੇ ਸੇਲ ਕਰੇਗਾ?
ਹਾਂ, ਸੇਲ ਕਰਦਾ ਕੋਨੇ ਬੱਚੇ ਨੇ ਚਿੱਟੇ।
ਸਾਰੇ ਕੋਨੇ ਆ ਹਨਾ।
ਹੂੰ।
ਤੇ ਇਹ ਜਿਹੜੀਆਂ ਆ ਵਿੱਚ ਬੱਕਰੀਆਂ ਫਿਰਦੀਆਂ ਇਹਨਾਂ ਦੇ ਬੱਚੇ ਆ ਹਨਾ।
ਹਾਂ ਹਾਂ ਬਈ, ਇਹਨਾਂ ਦੀ।
ਲੈ ਵੀ ਬਾਈ ਦਾ ਆ ਤਾਂ ਇੱਕ ਨੰਬਰ ਚੇਂਜਰ ਆ, ਤੇ ਦੂਜੇ ਚੇਂਜਰ 'ਚ ਆਪਾਂ ਨਾਲ ਹੀ ਆ ਤੇ ਚੱਲਦੇ ਆ, ਵੀਡੀਓ ਨਾਲ ਜੁੜੇ ਰਹੋ।
ਹੂੰ
ਲੈ ਵੀ ਇੱਧਰ ਨਾਲ ਹੀ ਬਾਈ ਦਾ ਇੱਕ ਨੰਬਰ ਚੇਂਜਰ ਆ ਤੇ ਹੁਣ ਦੂਜੇ ਨੰਬਰ ਚੇਂਜਰ 'ਚ ਆ ਗਏ। ਆਹ ਬਾਈ ਕੋਲੇ ਨਾ ਸਭ ਤੋਂ ਪਹਿਲਾਂ ਮੈਂ ਵਿਖਾ ਦਿਆਂ, ਆਹ ਬਰੀਡਰ ਆ ਬਾਈ, ਕੰਨ ਵੇਖੋ ਇਹਦੇ, ਘੋਨਾ ਇਹ ਜਮਾਂਦਰੂ ਜਮਾਂ ਚਿੱਟਾ, ਕੱਦ ਇਹਦਾ ਨਾਰਮਲ ਆ, ਬਾਹਲੇ ਕੱਦ ਵਾਲਾ ਕਿਉਂ ਬਰਬਰੀ 'ਚ ਚੱਲਦਾ ਨਹੀਂ।
ਹੂੰ। ਹਾਂ
ਤੇ ਬਾਈ ਇਹਦੀ ਸਟੱਡ ਸਰਵਿਸ ਊਂ ਬਾਹਰ ਵੀ ਖੁੱਲੀ ਆ?
ਹਾਂ ਬਈ, ਹਾਂ, ਫੀਸ ਤੇ ਛੱਡ ਦਿਆਂਗੇ।
ਕਿੰਨੀ ਫੀਸ?
ਇਹਦੀ ਬਈ 1500 ਵੀ ਆ, 2000 ਵੀ ਆ।
ਠੀਕ ਆ।
ਹਾਂ
ਨਹੀਂ, ਫੀਸ 2000 ਆ ਵੀ 1500 ਕਿਸੇ ਯਾਰ ਮਿੱਤਰ ਤੋਂ ਲੈ।
ਹਾਂ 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 ਬਈ, ਜੇ ਕੋਈ ਵੀਡੀਓ ਦੇਖ ਕੇ ਆਊ ਬਾਈ ਦੀ ਘੱਟ ਕਰ ਲਾਂਗੇ।
ਠੀਕ ਆ। ਤੇ ਸਾਰੇ ਜਿੰਨੇ ਬਾਈ ਬੱਚੇ ਆਹ ਵਿੱਚ ਸੇਲ ਤੇ, ਸਾਰੇ ਬੱਚੇ ਇਹਦੇ ਹੀ ਆ?
ਹਾਂ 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 ਬਈ ਇਹਦੀ।
ਠੀਕ ਆ। ਲੈ ਵੀ ਮਿੱਤਰੋ, ਆਹ ਜੇ ਕਿਸੇ ਨੇ ਬਾਈ ਸਟੱਡ ਸਰਵਿਸ ਲੈਣੀ ਆ, ਆਹ ਬੱਕਰਾ ਵੇਖ ਸਕਦੇ ਆ ਤੁਸੀਂ, ਮੂੰਹ ਮਾਂਦਰਾ ਕੰਨ ਹਨਾ। ਤੇ ਇਹ ਬਾਈ ਸਟੱਡ ਸਰਵਿਸ ਲਈ ਓਪਨ ਆ। ਤੇ ਬਾਈ ਕਹਿੰਦਾ 2000 ਰੁਪਈਆ ਫੀਸ ਆ। ਜੇ ਕੋਈ ਆਪਣੀ ਵੀਡੀਓ ਵੇਖ ਕੇ ਕੋਈ ਫੋਨ ਕਰਾ ਕੇ ਭਰਾ ਜਾਊਗਾ ਤਾਂ ਆਪਾਂ ਮਾਨਤਾਨ ਕਰਾ ਦਿਆਂਗੇ। ਜੇ ਕਿਸੇ ਨੇ ਬਾਈ ਇਹ ਬੱਕਰੇ ਦੇ ਬੱਚੇ ਲੈਣੇ ਹੋਣ ਤਾਂ ਬਾਈ ਕੋਲੇ ਬੱਚੇ ਵੀ ਵਿਕਾਊ ਆ। ਆ ਵਿੱਚ ਬੱਕਰੀਆਂ ਤੁਸੀਂ ਫਿਰਦੀਆਂ ਵੇਖ ਸਕਦੇ ਹੋ। ਆ ਬਾਈ ਸਾਰੀਆਂ ਬੱਕਰੀਆਂ ਦੂਰੀ ਵਾਰ ਮੇਟ ਹੋ ਗਈਆਂ, ਸਾਰੀਆਂ ਸੂਣ ਵਾਲੀਆਂ ਹੀ ਆ।
ਹਾਂ ਬਈ, ਇਹ ਕ੍ਰਾਸ ਹੋ ਗਿਆ। ਹਾਂ ਹਾਂ, ਗੱਭਣਾ ਮਹੀਨੇ ਦੀ ਕੋਈ ਦੋ।
ਇਹ ਬਾਈ ਬੱਕਰਾ ਜਿਹੜਾ ਮੈਂ ਤੁਹਾਨੂੰ ਦੱਸ ਦਿਆਂ, ਇਹ ਫੂਲੇਵਾਲ ਦਾ ਜੇਤੂ ਆ।
ਹਾਂ ਹਾਂ ਬਈ, ਦੂਜੇ ਨੰਬਰ ਤੇ ਆਇਆ ਸੀਗਾ।
ਹਾਂ, ਦੂਜੇ ਨੰਬਰ ਤੇ।
ਦੋ ਦੰਦ ਤੇ ਚਾਰ ਦੰਦ ਦਾ ਇਕੱਠਾ ਮੁਕਾਬਲਾ ਸੀ ਬਈ ਇਹ।
ਠੀਕ ਆ। ਪਹਿਲੇ ਨੰਬਰ ਤੇ ਚਾਰ ਦੰਦ ਆ ਗਿਆ ਉਹ।
ਹਾਂ ਹਾਂ, ਪਹਿਲੇ ਨੰਬਰ ਤੇ ਹੀ ਮੰਨਾ ਆ ਗਿਆ ਸੀ।
ਠੀਕ ਆ। ਲੈ ਵੀ ਮਿੱਤਰੋ, ਜਿਹੜੇ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ, ਠੀਕ ਆ, ਤੇ ਇਹ ਬਾਈ ਕੋਲੇ ਆ ਕੇ ਤੁਸੀਂ ਬੱਕਰੇ ਦੀ ਸਟੱਡ ਸਰਵਿਸ ਲੈ ਸਕਦੇ ਹੋ। ਹੁਣ ਬਾਈ ਆਪਾਂ ਬਾਈ ਤੋਂ ਕੋਈ ਚਾਰ ਗੱਲਾਂ ਤੁਹਾਨੂੰ ਇਹ ਪੁੱਛ ਦਿੰਦੇ ਆ ਵੀ ਬੱਕਰੀ ਗੱਭਣ ਲਵੇ ਜਾਂ ਕਿਵੇਂ, ਉਹ ਤੁਹਾਨੂੰ ਸਾਰੀ ਕਹਾਣੀ ਦੱਸੂ। ਵੀ ਬਾਈ ਜਦੋਂ ਬੰਦਾ ਪਹਿਲੀ ਵਾਰੀ ਬੱਕਰੀ ਰੱਖਦਾ, ਉਦੋਂ ਗੱਭਣ ਲਵੇ, ਖਾਲੀ ਲਵੇ, ਪੱਠ ਲਵੇ ਕਿ ਕਿਵੇਂ?
ਹਾਂ, ਉਹ ਬਈ ਜੇ ਪੱਠਾ ਮਿਲ ਜਾਣ ਚੰਗੀਆਂ ਪੱਠਾ ਲੈ ਲੈ, ਨਹੀਂ ਬੱਕਰੀ ਸੂਈ ਲੈ ਲੈ।
ਠੀਕ ਆ, ਬੱਚੇ ਹੋਣ
ਹਾਂ, ਬੱਚੇ ਹੋਣ ਨਾਲ ਬਈ, ਨਹੀਂ ਮਾੜੇ ਬੱਕਰਿਆਂ ਤੋਂ ਕ੍ਰਾਸ ਹੁੰਦੇ ਆ ਬੱਕਰੀਆਂ, ਉਹ ਫਿਰ ਅਗਲਾ ਘਾਟੇ ਦਾ ਸੌਦਾ ਹੀ ਆ ਬਈ, ਮਾੜੇ ਬੱਚੇ ਹੁੰਦੇ ਆ ਨਾਲ। ਜੇ ਹੁਣ ਆਪਾਂ ਨੇ ਜਾਂ ਸਾਹਮਣੇ ਕੋਈ ਮੇਟ ਯਾਰ ਬੇਲੀ ਪਤਾ ਹੋਈ ਵੀ ਚੰਗੇ ਬੱਕਰੇ ਤੋਂ ਬਣੀ ਆ ਬੱਕਰੀ, ਉਹ ਲੈ ਲਓ ਬਈ।
ਉਹ। ਤੇ ਬਾਈ ਜੇ ਕਿਸੇ ਨੇ ਕੋਈ ਬੱਕਰੀ ਖਰੀਦਣੀ ਹੋਵੇ ਤੇ ਤੂੰ ਮੰਨ ਕੇ ਚੱਲ ਇਹਨਾਂ ਚੋਂ ਸੇਲ ਕਰ ਦਿੰਦਾ ਕਿ ਲਿਆ ਦਿੰਦਾ?
ਹਾਂ ਬਈ, ਦੇ ਦਾਂਗੇ ਵਿੱਚੋਂ ਜੇ ਕੋਈ ਮੰਗਦਾ ਬਈ।
ਅੱਛਾ, ਵਿੱਚੋਂ ਬੱਕਰੀ ਸੇਲ ਕਰ ਦੇਂਗਾ।
ਹਾਂ ਹਾਂ, ਉਹ ਆਪਣਾ ਵਪਾਰ ਦਾ ਕੰਮ ਜ਼ਿਆਦਾ ਹੈ ਨਹੀਂ ਆ ਬਈ, ਆਪਾਂ ਬੱਚੇ ਬੱਚੇ ਵੇਚਦੇ ਹਾਂ ਜ਼ਿਆਦਾ।
ਠੀਕ ਆ। ਊਂ ਜਾਣੀ ਕੋਈ ਸ਼ੌਂਕ ਗਾ ਜੇ ਬੰਦਾ ਆਵੇ ਤਾਂ ਕੋਈ ਚੱਕਰ ਨਹੀਂ।
ਹਾਂ ਕੋਈ ਹਾਂ।
ਤੇ ਬਾਈ ਇੱਕ ਯਾਰ ਹੋਰ ਚੀਜ਼ ਵੇਖਣ ਨੂੰ ਮਿਲੀ ਆ ਵੀ ਤੇਰੇ ਝੋਲਾ ਕਿਸੇ ਬੱਕਰੀ ਦੇ ਨਹੀਂ ਲੱਗਿਆ, ਖੁੱਲੇ ਹੀ ਚੁੰਗਦੇ ਫਿਰ ਤੇ।
ਹਾਂ ਹਾਂ ਬਈ, ਹਾਂ ਬਈ ਖੁੱਲੇ ਹੀ ਕਿਉਂ ਪਿੰਜਰੇ ਤਾੜ ਦਿੰਦੇ ਆ ਬਈ, ਇਹ ਚ ਜੋ 2 ਘੰਟੇ ਛਾੜ ਦਿੰਦੇ ਆ ਬਈ, 2-2 ਘੰਟੇ।
ਹਾਂ,
ਹਾਂ, ਫਿਰ ਝੋਲਾ ਨੀ ਲਾਉਂਦੇ ਬੱਚੇ, ਊਂ ਤਾੜ ਦਿੰਦੇ ਆ ਬਈ।
ਅੱਛਾ ਠੀਕ ਆ। ਤੇ ਬਾਈ ਇਹਦੀ ਜਿਹੜੀ ਪੱਠ ਆ ਬਰਬਰੀ ਦੀ, ਜਿਵੇਂ ਅੱਜ ਜਨਮ ਲੈ ਲਿਆ, 6 ਮਹੀਨਿਆਂ 'ਚ ਤਿਆਰ ਹੋ ਜਾਂਦੀ ਹੈ ਕਿ
ਹੂੰ ਹੂੰ ਹੂੰ। ਹਾਂ ਬਈ, 6 4 ਤੋਂ 6 ਚ ਵੀ ਆ ਜਾਂਦੀ ਜੇ ਚੰਗੀ ਦੁੱਧ ਦੱਧ ਪਲੀ ਆ।
4 ਮਹੀਨਿਆਂ ਦੀ ਵੀ ਕ੍ਰਾਸ ਹੋ ਜਾਂਦੀ?
ਹਾਂ, ਹੀਟ ਹੋ ਜਾਂਦੀ ਆ ਬਸ ਨੂੰ 7-8 ਮਹੀਨਿਆਂ ਤੋਂ ਲਾਉਣੀ ਚਾਹੀਦੀ ਆ ਬਈ, ਛੋਟੀ ਵੀ ਬਾਹਲੀ ਨਹੀਂ, ਕਿਉਂ ਇੱਕ ਤਾਂ ਊਂ ਛੋਟੀ ਰਹਿ ਜਾਂਦੀ ਉਹ ਹਾਈਟ 'ਚ।
ਠੀਕ ਆ। ਹੂੰ।
ਤੇ ਊਂ ਬਾਈ ਉਹ ਆਪਣਾ ਬਈ ਬੀਟਲ ਨਾਲੋਂ ਫਿਰ ਬਰਬਰੀ 'ਚ ਘਰੇ ਰੱਖਣ 'ਚ ਫਾਇਦਾ।
ਹਾਂ, ਜਿਹੜਾ ਬਈ ਘਰੇ ਜੇ ਬਾਅਦ ਚਰਾਂ ਤੇ ਜਾਂਦੀਆਂ ਫਿਰ ਬੀਟਲ ਵੀ ਠੀਕ ਆ ਬਈ, ਖਰਚਾ ਘੱਟ ਪਾਉਂਦਾ।
ਠੀਕ ਆ। ਇਹ ਤਾਂ ਬਾਈ ਜੇ ਘਰੇ ਰੱਖੀਆਂ ਹੁਣ ਤਿੰਨ ਕੁ, ਹੁਣ ਮੈਨੂੰ ਲੱਗਦਾ 2 ਸਾਲਾਂ 'ਚ ਇੱਜੜ ਬਣਾ ਦਿੰਦੀਆਂ ਹੁਣ।
ਹਾਂ ਬਈ, ਮੈਂ ਇਹ 'ਚੋਂ ਬਈ ਬੱਚਿਆ ਮੈਨੂੰ 2-2.5 ਸਾਲ ਹੋ ਗਏ, ਵਾਧੂ ਵੇਚਤੇ।
ਠੀਕ ਆ।
ਘਰੇ ਬੱਚੇ ਮੁੱਕਦੇ ਹੀ ਨਹੀਂ ਬਈ ਇਹਦੇ।
ਅੱਛਾ।
ਹਾਂ ਬਈ, ਸੂਈਆਂ ਹੀ ਰਹਿੰਦੀਆਂ।
ਠੀਕ ਆ। ਠੀਕ ਆ। ਲੈ ਵੀ ਮਿੱਤਰੋ, ਤੁਹਾਨੂੰ ਨਾ ਚੱਲਦੀ ਵੀਡੀਓ 'ਚ ਆਪਾਂ ਨੰਬਰ ਦੇਤਾ ਬਾਈ ਦਾ, ਤੁਸੀਂ ਬਾਈ ਨਾਲ ਕਰ ਲਿਓ ਸੰਪਰਕ। ਜਿਹਨੇ ਬਰੀਡਰ ਪਾਲਣੇ ਆ, ਬਰੀਡਰ ਬੱਕਰੇ ਲੈਣੇ ਆ, ਉਹ ਭਰਾ ਵੀ ਸੰਪਰਕ ਕਰੋ। ਜਿਹਨੇ ਪੱਠਾਂ ਲੈਣੀਆਂ, ਬਾਈ ਕਹਿੰਦਾ ਵੀ ਆਪਾਂ ਪੱਠਾਂ ਵੀ ਲਿਆ ਦਿਆਂਗੇ, ਕਿਉਂ ਬਾਈ ਦੇ ਟੱਚ 'ਚ ਚੰਗੇ ਵੱਡੇ ਫਾਰਮਾਂ ਵਾਲੇ ਹੈਗੇ। ਜੇ ਕਿਸੇ ਨੇ ਬੱਕਰੀ ਲੈਣੀ ਆ, ਉਹ ਵੀ ਬਾਈ ਦੀ ਰਾਏ ਲਾਜ਼ਮੀ ਲਿਓ। ਤੇ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਆ, ਬੱਕਰੀ ਬਾਰੇ ਪੁੱਛਣਾ, ਕਿਵੇਂ ਪਾਲਣ, ਰੱਖ ਰਖਵਾ, ਬਾਈ ਤੁਹਾਨੂੰ ਕੱਲੀ ਕੱਲੀ ਗੱਲ ਦੀ ਜਾਣਕਾਰੀ ਦੇਊਗਾ। ਤੁਹਾਨੂੰ ਕਿਤੇ ਟ੍ਰੇਨਿੰਗ ਕਰਨ ਜਾਣ ਦੀ ਯਾਰ ਲੋੜ ਨਹੀਂ। ਬੰਦਾ ਕੰਮ ਦਾ ਥੋੜਾ ਜਿਹਾ ਬੋਲਦਾ ਘੱਟ ਆ, ਸੰਗਦਾ ਸੀਗਾ, ਮਸਾਂ ਹੀ ਲਿਆਂਦਾ ਵੀਡੀਓ 'ਚ।
ਹਾਂ,
ਠੀਕ ਆ। ਵੀਡੀਓ ਨੂੰ ਬਾਈ ਜੀ ਕਰ ਦਿਓ ਲਾਈਕ ਸ਼ੇਅਰ ਦੱਬ ਕੇ, ਤੇ ਮਿਲਦੇ ਆ ਨਵੀਂ ਵੀਡੀਓ ਨਾਲ ਕਿਸੇ ਹੋਰ ਫਾਰਮ ਤੇ। ਧੰਨਵਾਦ।
ਧੰਨਵਾਦ।